ਲੈ ਚਾਚੀ ਤਾਂ ਲੈ ਬਾਹਰੇ ਮਿਲ ਗਈ। ਸਤਿ ਸ਼੍ਰੀ ਅਕਾਲ ਚਾਚੀ, ਕਿਵੇਂ ਐ?
ਸਤਿ ਸ਼੍ਰੀ ਅਕਾਲ ਪੁੱਤ, ਹੋਰ ਤੂੰ ਦੱਸ ਕਿਵੇਂ ਐ? ਮੈਂ ਤਾਂ ਠੀਕ ਠਾਕ ਆ।
ਹਾਂ ਠੀਕ ਆ ਮੈਂ ਵੀ।
ਅੱਜ ਕਿਵੇਂ ਗੇੜਾ ਛੇੜਾ ਮਾਰ ਰਿਹਾ ਚਾਚੀ ਕਣੀ?
ਬਸ ਕੰਮ ਜੀ ਕਰਕੇ ਵਿਹਲੀ ਹੋਈ ਤੀ, ਮੈਂ ਜਾ ਕੇ ਚਾਚੀ ਨੂੰ ਮਿਲੇ ਹੀ ਆਵਾਂ।
ਅੱਛਾ।
ਹਾਂ, ਹੋਰ ਲਾਪੀ ਤੋਰੀ ਠੀਕ ਨੇ?
ਹਾਂ ਠੀਕ ਹੈ, ਪਈ ਹੈ ਮੰਜੇ 'ਚ, ਕੀ ਸੁੱਖ ਸਹਾਰਾ ਮੈਨੂੰ ਉਹਦਾ।
ਮੰਜੇ 'ਚ ਪਈ ਆ? ਬਿਮਾਰ ਹੋ ਰਹੀ ਆ?
ਕੱਲ ਦੀ ਜਦ ਦੀ ਸਕੂਲੋਂ ਪੜ੍ਹਾ ਕੇ ਆਈ ਆ, ਆ ਕਿ ਮੇਰਾ ਸਿਰ ਦੁਖਦਾ ਹੈ, ਮੇਰਾ ਸਿਰ ਦੁਖਦਾ ਹੈ, ਉੱਠ ਕੇ ਨਾ ਕੋਈ ਕੰਮ ਕੀਤਾ ਨਾ ਕੋਈ ਕਾਰ ਕੀਤਾ।
ਓਹੋ, ਸਕੂਲ 'ਚ ਚਾਚੀ ਤੈਨੂੰ ਪਤਾ ਤਾਂ ਹੈਗਾ ਜਵਾਕਾਂ ਨਾਲ ਮੱਥਾ ਮਾਰਨਾ ਕਿਹੜਾ ਸੌਖਾ ਹੈ, ਸਿਰ ਤਾਂ ਉਹੀ ਦੁਖਣ ਲੱਗ ਜਾਂਦਾ ਹੈ। ਕੁਛ ਵਿਚਾਰੀ ਉਰੇ ਘਰੇ ਆ ਕੇ ਕੰਮ ਕਰਦੀ ਹੋਊਗੀ, ਦੋ ਦੋ ਥਾਂ ਤੇ ਤੈਨੂੰ ਪਤਾ ਕੰਮ ਕਰਨਾ ਸੌਖੀ ਗੱਲ ਨਹੀਂ ਹੈਗੀ ਕੋਈ।
ਮੇਰੀ ਗੱਲ ਸੁਣ ਪੁੱਤ, ਤੂੰ ਘਰ ਦਾ ਕੰਮ ਕਰਦੀ ਨਹੀਂ? ਜੇ ਇਹ ਕਰ ਲੈਂਦੀ ਹੈ ਫਿਰ ਕਿੱਡੀ ਕੁ ਵੱਡੀ ਗੱਲ ਹੋ ਗਈ।
ਚਾਚੀ ਮੈਂ ਘਰ ਦਾ ਕੰਮ ਤਾਂ ਕਰਦੀ ਆ, ਮੈਂ ਕਿਹੜਾ ਕੋਈ ਜੌਬ ਕਰਦੀ ਆ? ਜੌਬ ਕਰਨੀ ਕੋਈ ਸੌਖੀ ਗੱਲ ਨਹੀਂ ਹੈਗੀ ਚਾਚੀ, ਦੋ ਦੋ ਥਾਂ ਤੇ ਦਿਮਾਗ ਲੱਗਦਾ ਬੰਦੇ ਦਾ।
ਨਹੀਂ ਐਡੀ ਵੱਡੀ ਵੀ ਗੱਲ ਨਹੀਂ ਹੈਗੀ। ਹਾਂ ਹੁਣ ਅਸੀਂ ਕਿਹੜਾ ਕਰਦੇ ਆਂ ਤੀ, ਸਾਰਾ ਕਰਦੇ ਆਂ, ਤਾਣੇ ਤਾਗੇ ਦਾ ਵੀ ਕਰਦੇ ਤੀ, ਹੋਰ ਸਾਰਾ ਦਿਨ ਸਾਹ ਨਹੀਂ ਲੈਣਾ ਮਿਲਦਾ ਤੀ, ਫਿਰ ਅਸੀਂ ਕਿਹਨੂੰ ਕਹਿੰਦੀਆਂ ਭਾਈ, ਅਸੀਂ ਵੀ ਤਾਂ ਕਰਦੀਆਂ ਸੀ। ਹੁਣ ਹੁਣ ਇਹਦੀ ਜ਼ਿੰਮੇਵਾਰੀ ਆ, ਆਪਦਾ ਕਰਿਆ ਕਰੇ।
ਉਹ ਤੇ ਜ਼ਿੰਮੇਵਾਰੀਆਂ ਵੀ ਚਾਚੀ ਦੋ ਪੈ ਰਹੀਆਂ ਨੇ, ਨਾਲ ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ ਵੀ ਤੈਨੂੰ ਇੰਨੀ ਵਧੀਆ ਨੂੰਹ ਮਿਲੀ ਹੈ ਜੌਬ ਵਾਲੀ, ਹੋਰ ਕੀ ਭਾਲਦੀ ਐ ਤੂੰ? ਘਰ ਦੀ ਗੱਲ ਲੈ ਕਿੱਡੀ ਕੀ ਗੱਲ ਹੈ, ਘਰ ਦੇ ਕੰਮ ਤੁਸੀਂ ਦੋ ਜਣੀਆਂ ਹੈਗੀਆਂ ਮਿਲ ਕੇ ਕਰ ਲਿਆ ਕਰੋ, ਉਹ ਵਿਚਾਰੀ ਨਾਲ ਨਾਲ ਜੌਬ ਵੀ ਤਾਂ ਕਰੀ ਜਾਂਦੀ ਆ।
ਤੂੰ ਤਾਂ ਕੁੜੇ ਐਂ ਗੱਲ ਕਰਦੀ ਐ। ਮੇਰੀ ਗੱਲ ਸੁਣ, ਹੁਣ ਮੇਰਾ ਮੁੰਡਾ ਪਹਿਲਾਂ ਨੌਕਰੀ ਲੱਗਿਆ ਹੋਇਆ ਸੀ ਸਰਕਾਰੀ, ਮਗਰੇ ਮਗਰੇ ਇਹ ਆ ਕੇ ਲੱਗੀ। ਪਹਿਲਾਂ ਤਾਂ ਪ੍ਰਾਈਵੇਟ ਹੀ ਸੀ, ਉੱਥੇ ਤਾਂ ਨਹੀਂ ਲੱਗੀ ਲਗਾਈ ਆਈ ਸੀ ਗਾਹਾਂ ਇਹ।
ਉਹ ਤਾਂ ਚਾਚੀ ਆਪਦੀ ਆਪਦੀ ਕਿਸਮਤ ਹੁੰਦੀ ਹੈ, ਉਹਦੀ ਕਿਸਮਤ 'ਚ ਜਿਵੇਂ ਲਿਖਿਆ ਸੀ ਉਵੇਂ ਹੋਗੀ। ਤੇ ਨਾਲੇ ਭਾਈ ਆ ਤਾਂ ਚਾਚੀ ਮੈਂ ਸਿੱਧੀ ਮੂੰਹ ਤੇ ਕਹਿੰਨੀ ਆ, ਤੇਰੀ ਗਲਤ ਗੱਲ ਹੈਗੀ, ਕੰਮ ਤਾਂ ਤੁਹਾਨੂੰ ਕਰਨੇ ਚਾਹੀਦੇ ਨੇ, ਇਹ ਇੰਨਾ ਬੋਝ ਕਿਸੇ ਜਵਾਕੜੀ ਤੇ ਪਾਉਣਾ ਨਾ ਕੋਈ ਚੰਗੀ ਗੱਲ ਨਹੀਂ ਹੈਗੀ।
ਨਾ ਪਹਿਲਾਂ ਮੈਨੂੰ ਐਂ ਦੱਸ, ਕਿਤੇ ਤੈਨੂੰ ਸਾਡੇ ਵਾਲੀ ਨੇ ਤਾਂ ਨਹੀਂ ਕਹਿਤਾ?
ਉਹਨੇ ਮੈਨੂੰ ਕਿੱਥੋਂ ਕਹਿਤਾ? ਉਹਨੂੰ ਮੈਨੂੰ ਉਹਨੂੰ ਮੈਨੂੰ ਮਿਲੀ ਹੈ ਚਾਚੀ? ਮੈਨੂੰ ਇਹ ਦੱਸ, ਕਿੰਨੇ ਦਿਨਾਂ ਬਾਅਦ ਅੱਜ ਆਈਆਂ ਤੇ ਅੱਜ ਤੂੰ ਮੇਰੇ ਮੱਥੇ ਲੱਗੀ ਐ ਹੁਣ। ਉਹ ਤਾਂ ਮੈਨੂੰ ਵਿਚਾਰੀ ਕਦੇ ਮਿਲੀ ਨਾ ਕਰੀ।
ਕੋਈ ਪਤਾ ਨਹੀਂ ਲੱਗਦਾ ਭਾਈ, ਤੁਹਾਡੀਆਂ ਤਾਂ ਫੋਨਾਂ ਫਾਨਾਂ ਤੇ ਬਥੇਰੀਆਂ ਗੱਲਾਂ ਹੁੰਦੀਆਂ ਨੇ।
ਕਿੰਨੇ ਕੁ ਫੋਨ ਤੇ ਉਹ ਤੂੰ ਦੇਖਿਆ ਉਹਨੂੰ ਕਦੇ ਮੇਰੇ ਨਾਲ ਗੱਲ ਕਰਦੀ ਨੂੰ?
ਕੀ ਪਤਾ ਲੱਗਦਾ ਕਮਰੇ 'ਚ ਪਈ ਕਰਦੀ ਹੋਵੇ, ਮੈਂ ਤਾਂ ਉਰਾਂ ਪਰਾਂ ਵੀ ਹੁੰਨੀ ਆ ਕਈ ਵਾਰੀ।
ਚੱਲ ਕੋਈ ਨਾ ਚਾਚੀ, ਜਿਵੇਂ ਸੋਚਣਾ ਸੋਚੀ ਜਾ, ਪਰ ਵਿਚਾਰੀ ਤੇਰੀ ਨੂੰਹ ਹੈ ਨਾ ਜਿਹੜੀ, ਇਹੀ ਜਿਹੀ ਨਹੀਂ ਹੈਗੀ, ਉਹ ਬਹੁਤ ਚੰਗੀ ਹੈ, ਉਹ ਤਾਂ ਤੇਰੀ ਚੰਗੀ ਮਾੜੀ ਉਹੀ ਨਹੀਂ ਕਰਦੀ ਹੈਗੀ। ਚੰਗਾ ਫਿਰ ਮੈਂ ਤਾਂ ਅਮ, ਜਾਨੀ ਆ। ਜੱਸੀ ਕਿੱਥੇ ਹੈ ਨਾਲੇ?
ਜੱਸੀ ਵੀ ਅੰਦਰ ਹੀ ਐ, ਆਰਾਮ ਕਰਦੀ ਹੋਣੀ।
ਉਹਨੂੰ ਵੀ ਮਾੜਾ ਮੋਟਾ ਕੰਮ ਤੇ ਲਾ ਲਿਆ ਕਰ, ਅੱਗੇ ਜਾ ਕੇ ਨਾ ਤੈਨੂੰ ਵੀ ਔਖਾ ਹੋਊਗਾ।
ਨਾ ਕੁੜੇ ਮੇਰੀ ਗੱਲ ਸੁਣ, ਸਾਲ ਛੇ ਮਹੀਨਿਆਂ ਨੂੰ ਕੁੜੀ ਵਿਆਹੀ ਜਾਊਗੀ ਹੈ, ਉੱਥੇ ਸਹੁਰੀ ਜਾ ਕੇ ਉਹਨੇ ਕੰਮ ਹੀ ਕਰਨਾ ਹੈ।
ਬਈਆਂ ਤਾਂ ਚਾਚੀ ਆਪਾਂ ਵੀ ਗਈਆਂ ਤੀ, ਤੂੰ ਆਪਦੇ ਪੇਕੇ ਕੰਮ ਨਹੀਂ ਕਰਦੀ ਤੀ? ਮੈਂ ਤਾਂ ਭਾਈ ਪੂਰਾ ਕੰਮ ਕਰਕੇ ਆਈ ਆ। ਨਾਲੇ ਬਾਅਦ ਚ ਨਾ ਮਾਂ ਨੂੰ ਇਹ ਕਹਿੰਦੇ ਹੁੰਦੇ ਨੇ ਵੀ ਮਾਂ ਨੇ ਕੁਛ ਸਿਖਾਇਆ ਹੀ ਨਹੀਂ।
ਤੈਨੂੰ ਪਤਾ ਹੀ ਆ।
ਨਹੀਂ ਐਂ ਕਰ, ਇੱਥੇ ਗਰਮੀ 'ਚ ਕਾਹਨੂੰ ਖੜੀ ਆ, ਆ ਜਾ ਪੱਖੇ ਹੇਠ, ਨਾਲੇ ਜੱਸੀ ਨੂੰ ਮਿਲ ਲਈ, ਗੱਲਬਾਤ ਕਰ ਲਈ ਉਹਦੇ ਨਾਲ ਕੋਈ।
ਨਾ ਨਾ ਚਾਚੀ, ਇੰਨਾ ਟਾਈਮ ਤਾਂ ਕਿੱਥੇ ਬੈਠਣ ਵਾਲਾ, ਘਰੇ ਵੀ ਕੰਮ ਪਏ ਨੇ ਸਾਰੇ ਕਰਨ ਵਾਲੇ।
ਕਿਉਂ ਦਾਈ ਹੱਥ ਹੀ ਲਾਉਣ ਆਈ ਤੀ? ਲੈ ਦੱਸ, ਆ ਕੇ ਕਹਿੰਦੀ ਮੈਂ ਜਾਨੀ ਆ। ਹੁਣ ਜੇ ਆਈ ਆ, ਮਿਲ ਕੇ ਤਾਂ ਵਗ ਜਾ ਉਹਨੂੰ ਕੁੜੀ ਨੂੰ।
ਚੱਲ ਮਿਲ ਹੀ ਜਾਨੀ ਆ।
ਆ ਜਾ। ਮੈਨੂੰ ਐਂ ਲੱਗਦਾ ਵੀ ਪੱਟੀਆਂ ਪੂਰੀਆਂ ਪੜਾਉਂਦੀ ਆ ਉਹ ਇਹਨੂੰ, ਤਾਂ ਹੀ ਤਾਂ ਐਂ ਬੋਲਦੀ ਸੀ। ਨਹੀਂ ਕਿਵੇਂ ਕਹਦੇ ਇਹ ਮੈਨੂੰ ਆ ਕੇ।
ਹੋਰ ਜੌਬ ਵਧੀਆ ਚੱਲਦੀ ਸੀ?
ਹਾਂ ਹਾਂ ਭਾਬੀ, ਵਧੀਆ ਚੱਲਦੀ ਜੌਬ ਤਾਂ।
ਚੱਲ ਵਧੀਆ। ਕੋਈ ਸਰਕਾਰੀ ਸਕੂਰੀ ਦੇ ਨਹੀਂ ਵੇਖਿਆ, ਫਾਰਮ ਭਰੇ ਨਹੀਂ ਕੋਈ?
ਹਾਂ, ਬਸ ਇੱਧਰ ਚੱਲੀ ਜਾਂਦਾ ਭਾਬੀ ਵਧੀਆ। ਹੋਰ ਆ
ਚੱਲੀ ਤਾਂ ਜਾਂਦਾ ਹੈ, ਅੱਜ ਕੱਲ ਜੌਬਾਂ ਪਤਾ ਕਿੰਨੀ ਦੇਈ ਜਾਂਦੀ ਹੈ ਸਰਕਾਰ।
ਕਿਹੜੀਆਂ ਦਿੰਦੀ ਐ? ਜੇ ਮਿਲਣੀ ਹੁੰਦੀ ਪਹਿਲੀ ਮਿਲ ਜਾਂਦੀ ਆ, ਧੱਕੇ ਖਾਣ ਦੀ ਮੈਨੂੰ ਕੀ ਲੋੜ ਪੈਂਦੀ ਸੀ ਇੱਧਰ।
ਉਹ ਤਾਂ ਹੈ,
ਪੁੱਤ ਕਾਹਨੂੰ ਟੈਨਸ਼ਨ ਕਰਦਾ, ਮਿਲ ਜੂਗੀ ਸਰਕਾਰੀ ਜੌਬ ਵੀ, ਕੋਈ ਗੱਲ ਨਹੀਂ। ਹੋਰ
ਚੱਲ ਕੋਈ ਨਾ ਮੰਮੀ, ਵਧੀਆ ਚੱਲੀ ਜਾਂਦਾ ਮੇਰਾ ਤਾਂ। ਹੋਰ ਦਸ ਹਜ਼ਾਰ ਰੁਪਇਆ ਦੇ ਦਿੰਦੇ ਨੇ, ਉਹੀ ਮੈਂ ਆਪਦੇ ਅਕਾਊਂਟ 'ਚ ਕਰਵਾ ਦਿੰਨੀ ਆ।
ਚੱਲੀ ਤਾਂ ਵਧੀਆ ਜਾਂਦਾ ਜੱਸੀ। ਮੈਂ ਤਾਂ ਐ ਕਹਿੰਦੀ ਸੀ ਵੀ ਗੁੱਸਾ ਨਾ ਕਰੀ, ਕੰਮ ਦੇ ਨਾਲ ਨਾਲ ਨਾ ਜੌਬ ਦੇ ਨਾਲ ਨਾਲ ਘਰ ਦੇ ਕੰਮ ਵੀ ਸਿੱਖ ਲੈ।
ਹੂੰ।
ਤੇਰਾ ਐ ਨਹੀਂ ਪਤਾ ਵੀ ਵਿਆਹ ਕਦੋਂ ਕਰਨਾ ਪੈ ਜੇ, ਫਿਰ ਅੱਗੇ ਜਾ ਕੇ ਨਾ ਔਖੀ ਹੋਏਂਗੀ ਤੂੰ।
ਕੰਮ ਤਾਂ ਭਾਬੀ ਮੈਨੂੰ ਆਉਂਦੇ ਨੇ ਸਾਰੇ।
ਨਾ ਮੈਨੂੰ ਐਂ ਦੱਸ ਭਾਈ, ਇਹਨੂੰ ਕੰਮ ਕਰਨ ਦੀ ਕੀ ਲੋੜ ਪਈ ਹੈ? ਹੈਂ
ਚਾਚੀ ਲੋੜ ਕਿਉਂ ਨਹੀਂ ਪਈ? ਮੇਰੀ ਗੱਲ ਸੁਣ, ਇਹ ਦਸ ਹਜ਼ਾਰ ਰੁਪਏ ਕਮਾਉਂਦੀ ਹੈ ਤੇ ਨਾਲੇ ਸੱਸ ਕੀ ਕਹੂਗੀ ਵੀ ਦਸ ਹਜ਼ਾਰ ਰੁਪਏ ਕਮਾਉਣੀ ਹੈ, ਉਹਦੇ ਪਿੱਛੇ ਹੁਣ ਮੈਂ ਤੇਰੇ ਖਾਤਰ ਨੌਕਰ ਰੱਖਾਂ?
ਲੈ ਦੱਸ, ਕਿਉਂ ਨੌਕਰੀ ਲੱਗੀ ਹੋਈ ਮਿਲ ਜੂਗੀ ਉਹਨਾਂ ਨੂੰ, ਹੋਰ ਕੀ ਚਾਹੀਦਾ?
ਚਾਚੀ ਗੁੱਸਾ ਨਾ ਕਰੀ, ਨੌਕਰੀ ਲੱਗੀ ਹੋਈ ਤਾਂ ਤੈਨੂੰ ਵੀ ਮਿਲੀ ਆ, ਨਾਲੇ ਉਹ ਅਗਲੀ ਪੰਜਾਹ ਹਜ਼ਾਰ ਕਮਾਉਂਦੀ ਆ, ਤੂੰ ਕਿੰਨੇ ਕੁ ਨੌਕਰ ਲਾ ਕੇ ਦੇਤੇ?
ਮੈਨੂੰ ਐਂ ਲੱਗਦਾ ਕੁੜੇ ਤੇਰੇ ਚੰਗੇ ਹੀ ਕੰਨ ਭਰੇ ਨੇ ਉਹਨਾਂ ਨੇ।
ਚਾਚੀ ਕੁਛ ਮਰਜ਼ੀ ਗਈ ਆ, ਮੇਰੇ ਕਿਸੇ ਨੇ ਕੋਈ ਕੰਨ ਨਹੀਂ ਭਰੇ ਹੈਗੇ। ਬਾਕੀ ਤੈਨੂੰ ਪਤਾ ਹੈ ਜਦੋਂ ਬੰਦਾ ਆਪਣੀ ਅੱਖਾਂ ਨਾਲ ਦੇਖੇ ਨਾ, ਫਿਰ ਬਈ ਕੋਈ ਇਹ ਹੋਊਗਾ ਜਿਹੜਾ ਇੱਧਰ ਉੱਧਰ ਲਾਉਂਦਾ ਹੋਊਗਾ। ਮੇਰਾ ਤਾਂ ਇਹ ਸੁਭਾਅ ਨਹੀਂ ਹੈਗਾ, ਮੈਂ ਤਾਂ ਜਿਹੜੀ ਗੱਲ ਹੈਗੀ ਨਾ ਮੂੰਹ ਤੇ ਕਹਿ ਦਿੰਦੀ ਹੁੰਦੀ ਆ, ਚਾਹੇ ਭਾਵੇਂ ਅਗਲੀ ਨੂੰ ਫਿਰ ਗੁੱਸਾ ਲੱਗੇ।
ਨਾਲੇ ਭਾਬੀ ਕਿਹੜਾ ਰੋਜ਼ ਆਉਂਦੀ ਆ ਆਪਣੇ ਘਰੇ ਮੰਮੀ।
ਜੱਸੀ ਤੂੰ ਮੈਨੂੰ ਦੇਖੇ ਕਦੇ ਆਉਂਦੀ ਨਹੀਂ ਉਰੇ?
ਆਹੋ, ਪਤਾ ਨਹੀਂ ਕਿਵੇਂ ਆ ਗਈ ਵਿਚਾਰੀ।
ਅੱਜ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਆਈ ਆ।
ਨਾਲੇ ਤੂੰ ਬਾਰ-ਬਾਰ ਕਹੀ ਜਾਂਦੀ ਐ ਉਹ ਜੌਬ ਕਰਦੀ ਐ, ਉਹ ਜੌਬ ਕਰਦੀ ਐ। ਗੱਲ ਸੁਣ, ਮੇਰਾ ਮੁੰਡਾ ਕਿਹੜਾ ਵਿਹਲਾ ਬੈਠਾ ਸੀ ਘਰੇ? ਪੜ੍ਹਾਇਆ ਲਿਖਾਇਆ ਉਹਨੂੰ, ਜੌਬ ਜੌਬ ਜੋਗਾ ਕੀਤਾ ਭਾਈ, ਤਾਂ ਉਹ ਅੱਜ ਸਰਕਾਰੀ ਨੌਕਰੀ ਵਾਲੀ ਮਿਲੀ ਐ ਸਾਨੂੰ। ਜੇ ਮੇਰਾ ਮੁੰਡਾ ਪਹਿਲਾਂ ਸਰਕਾਰੀ ਨੌਕਰੀ ਤੇ ਸੀ, ਤੂੰ ਤਾਂ ਉਹੀ ਗੱਲਾਂ ਕਰੀ ਜਾਂਦੀ ਐ ਕਮਲੀਆਂ।
ਤੂੰ ਤਾਂ ਚਾਚੀ ਗੁੱਸਾ ਕਰ ਜਾਨੀ ਆ, ਮੈਂ ਤਾਂ ਤੇਰੇ ਭਲੇ ਦੀ ਗੱਲ ਹੀ ਕਹਿੰਦੀ ਆ, ਬਾਕੀ ਤੁਹਾਡੀ ਮਰਜ਼ੀ ਆ ਭਾਈ।
ਚੱਲ ਛੱਡ ਭਾਬੀ, ਕਈਆਂ ਜਿਹੀਆਂ ਗੱਲਾਂ ਕਰੀ ਜਾਂਦੀ ਐ। ਤੂੰ ਦੱਸ ਹੋਰ ਕਿਵੇਂ ਆਈ ਸੀ?
ਮੈਂ ਤਾਂ ਕਿਵੇਂ ਆਉਣਾ ਸੀ ਜੱਸੀ, ਮੈਂ ਤਾਂ ਉਹੀ ਗੇੜਾ ਮਾਰ ਲਿਆ, ਘਰੇ ਬੇਲੀ ਸੀ, ਮਹਾ ਇੰਨੇ ਦਿਨ ਹੋ ਗਏ ਮਿਲ ਕੇ ਨਹੀਂ ਆਈ, ਮੈਂ ਚੱਲ ਜਾ ਆਉਂਦੀ ਆ।
ਅੱਛਾ ਅੱਛਾ, ਚੱਲ ਵਧੀਆ ਕੀਤਾ ਭਾਬੀ ਤੂੰ ਆ ਗਈ।
ਹਾਂ।
ਹੋਰ ਪਾਣੀ ਪੂਣੀ ਲਿਆਵਾਂ?
ਨਾ ਨਾ, ਪਾਣੀ ਨਹੀਂ ਪੀਣਾ ਹੈਗਾ।
ਅੱਛਾ।
ਤੇ ਹਾਂ, ਲਵਪ੍ਰੀਤ ਠੀਕ ਹੈ ਹੁਣ?
ਹਾਂ ਹਾਂ, ਲਵਪ੍ਰੀਤ ਠੀਕ ਹੈਗੀ, ਉਹ ਬਿਮਾਰ ਜੀ ਹੋ ਗਈ ਸੀ ਵਿਚਾਰੀ, ਸਿਰ ਜਿਹਾ ਦੁਖਣ ਲੱਗ ਗਿਆ ਸੀ ਉਹਨੂੰ, ਮਾਈਗ੍ਰੇਨ ਦੀ ਪ੍ਰੋਬਲਮ ਆ ਨਾ।
ਅੱਛਾ ਅੱਛਾ,
ਹਾਂ, ਉਹਦਾ ਸਿਰ ਜਿਹਾ ਲੱਗ ਜਾਂਦਾ ਦੁਖਣ, ਹੁਣ ਤਾਂ ਠੀਕ ਆ, ਕੱਲ ਤਾਂ ਬਾਹਲਾ ਸਿਰ ਦੁਖਦਾ ਸੀ।
ਫਿਰ ਤਾਂ ਬਈ ਧਿਆਨ ਰੱਖਿਆ ਕਰੋ ਇਹਦੇ ਨਾਲ, ਤੈਨੂੰ ਪਤਾ ਫਿਰ ਆ ਉਰੇ ਵੀ ਸਾਰੇ ਕਿਤੇ ਦਰਦ ਆਉਂਦਾ ਹੈਗਾ।
ਹਾਂ, ਸਾਰੇ ਕਿਤੇ ਦਰਦ ਹੁੰਦਾ ਹੈ।
ਹਾਂ
ਹੂੰ।
ਭਾਈ ਬਹੂ ਗੋਲੀ ਦੇਤੀ ਸੀ ਉਹਨੂੰ, ਅਹੀ ਜੀ ਕੋਈ ਗੱਲ ਨਹੀਂ, ਸਾਰਾ ਕੁਝ ਦੁਖਣੋਂ ਹਟ ਵੀ ਜਾਂਦਾ, ਫੇਰ ਕਿਹੜਾ ਉੱਠ ਕੇ ਲੱਗ ਜਾਂਦੀ ਹੈ ਕੰਮ।
ਕਰਦੀ ਤਾਂ ਹੈਗੀ ਆ ਮੰਮੀ, ਐਂ ਕਾਹਤੋਂ ਬੋਲਦੇ ਹੁੰਦੇ ਹੋ ਤੁਸੀਂ?
ਹੋਰ ਚੱਲ ਛੱਡੋ ਗੱਲਾਂ ਚਾਚੀ, ਮੈਨੂੰ ਐਂ ਦੱਸ ਵੀ ਜੱਸੀ ਖਾਤਰ ਕੋਈ ਰਿਸ਼ਤਾ ਵੇਖਿਆ ਜਾਂ ਨਹੀਂ?
ਰਿਸ਼ਤਾ ਤਾਂ ਦੇਖਦੇ ਫਿਰਦੇ ਆ, ਜਦੋਂ ਕੋਈ ਚੱਜ ਦਾ ਰਿਸ਼ਤਾ ਮਿਲਿਆ ਫੇਰ ਤੋਰੂੰਗੀ ਇਹਨੂੰ।
ਚੱਲ ਵਧੀਆ ਚਾਚੀ, ਇਹ ਤਾਂ ਵਧੀਆ ਗੱਲ ਆ। ਤੇ ਨਾਲੇ ਨਾ ਰਿਸ਼ਤਾ ਦੇਖ ਕੇ ਕਰਿਓ, ਪੁੱਛ ਪੜਤਾਲ ਕਰਕੇ, ਅੱਜ ਕੱਲ ਠੱਗੀਆਂ ਬਹੁਤ ਚੱਲ ਰਹੀਆਂ।
ਹਾਂ ਹਾਂ, ਰਿਸ਼ਤਾ ਤਾਂ ਦੇਖ ਜਾਂਚ ਕੇ ਹੀ ਕਰਾਂਗੇ ਅਸੀਂ, ਉਹੀ ਥੋੜੀ ਤੋਰ ਦਾਂਗੇ। ਇਹ ਕਿਹੜਾ ਕੋਈ ਮੱਝ ਗਾਂ ਹੈ ਵੀ ਸੰਗਲ ਉਹਨੂੰ ਫੜਾਤਾ ਉਹਨੂੰ ਫੜਾਤਾ।
ਨਾਲੇ ਉਦੋਂ ਤੱਕ ਜੱਸੀ ਪੈਸੇ ਵੀ ਵਧੀਆ ਜੋੜ ਲੂਗੀ, ਨਾਲੇ ਇਹਦੇ ਕੰਮ ਆਉਣਗੇ, ਨਾਲੇ ਇਹਦੀ ਸੱਸ ਦੇ ਕੰਮ ਆਉਣਗੇ ਅੱਗੇ।
ਕਿਉਂ ਇਹਦੀ ਸੱਸ ਦੇ ਕਿਉਂ ਕੰਮ ਆਉਣਗੇ? ਇਹ ਆਪਦੇ ਖਾਤੇ 'ਚ ਕਰਾਇਆ ਕਰੂਗੀ ਜਮਾ, ਇਹਨੂੰ ਲੋੜ ਨਹੀਂ ਹੈਗੀ।
ਲੈ ਚਾਚੀ ਆਉਣਗੇ ਕਿਵੇਂ ਨਹੀਂ? ਮੇਰੀ ਗੱਲ ਸੁਣ, ਸੱਸਾਂ ਵੀ ਮਾਵਾਂ ਬਰਾਬਰ ਹੀ ਹੁੰਦੀਆਂ, ਜੇ ਇਹ ਨਹੀਂ ਉਹਨੂੰ ਸਹਾਰਾ ਲਾਊਗੀ ਫਿਰ ਹੋਰ ਕੌਣ ਲਾਊ?
ਨਾ ਕੁੜੇ, ਇਹਨੂੰ ਵੀ ਹੋਰ ਕੋਈ ਬਥੇਰੇ ਕੰਮ ਹੋਣਗੇ, ਆਪਦੇ ਕੋਲੇ ਰੱਖਿਆ ਕਰੀ ਪੁੱਤ ਪੈਸੇ, ਕੋਈ ਲੋੜ ਨਹੀਂ ਕਿਸੇ ਨੂੰ ਦੇਣ ਦੀ।
ਮੰਮੀ ਫਿਰ ਭਾਬੀ ਤੋਂ ਕਿਉਂ ਮੰਗਦੇ ਹੁੰਦੇ ਤੁਸੀਂ? ਉਹ ਵੀ ਤਾਂ ਆਪਦੇ ਕੋਲ ਰੱਖਦੀ ਹੈ ਵਿਚਾਰੀ, ਉਹਨੂੰ ਵੀ ਰੱਖਣ ਦੇ ਦਿਆ ਕਰੋ।
ਲੈ ਦੱਸ,
ਉਹਦੇ ਪੈਸੇ ਪਿੱਛੇ ਤੁਸੀਂ ਕਲੇਸ਼ ਕਰਕੇ ਬਹਿ ਜਾਣਾ, ਮੈਨੂੰ ਨਹੀਂ ਫੜਾਉਂਦੀ ਹੈਗੀ।
ਨਾ ਕਿਉਂ ਰੱਖ ਲਿਆ ਕਰੇ ਆਪਦੇ ਕੋਲੇ? ਮੈਨੂੰ ਫੜਾਉਣ ਦਾ ਹੱਕ ਬਣਦਾ ਉਹਦਾ, ਐ ਕਿਵੇਂ ਰੱਖ ਲੂ ਆਪਦੇ ਕੋਲੇ?
ਫਿਰ ਮੈਂ ਵੀ ਆਪਦੇ ਕੋਲ ਰੱਖ ਲਿਆ ਕਰੂੰਗੀ।
ਚੱਲ ਕੋਈ ਨਾ ਜੱਸੀ। ਚੰਗਾ ਚਾਚੀ ਫਿਰ ਮੈਂ ਚੱਲਦੀ ਆਂ, ਘਰੇ ਵੀ ਕੰਮ ਪਏ ਹੋਣੇ ਸਾਰੇ, ਤੇ ਨਾਲੇ ਉਹ ਵੀ ਆਉਣ ਵਾਲੇ ਹੋਣੇ ਕੰਮ ਤੋਂ।
ਬਹਿ ਜਾਂਦੀ ਭਾਬੀ, ਚਾਹ ਪੀ ਕੇ ਵਗ ਜਾਂਦੀ।
ਨਾ ਨਾ ਜੱਸੀ, ਇੰਨੀ ਗਰਮੀ 'ਚ ਕਿੱਥੇ ਚਾਹ ਹੋ ਚਾਹਾਂ ਲੰਘਦੀਆਂ ਨੇ।
ਫਿਰ ਨਿੰਬੂ ਪਾਣੀ ਬਣਾ ਲੈਣੇ ਆ।
ਨਾਲੇ ਨਾ ਨਾ ਬਸ ਫੇਰ ਕਦੇ ਆਈ ਨਾ ਫੇਰ ਪੀ ਕੇ ਆਉਂਗੀ, ਖੁੱਲਾ ਜਿਹਾ ਟਾਈਮ ਕੱਢ ਕੇ ਆਉਂਗੀ।
ਚੰਗਾ ਆ ਜਾ ਕਰ, ਤੂੰ ਤਾਂ ਜਮਾ ਨਹੀਂ ਆਉਂਦੀ ਭਾਬੀ।
ਨਾ ਨਾ ਆਇਆ ਕਰੂੰਗੀ, ਹੁਣ ਤਾਂ ਮਾਰਿਆ ਕਰੂੰ, ਤੁਸੀਂ ਵੀ ਆ ਜਾਇਆ ਕਰੋ।
ਹਾਂ ਲਾਪਰੇ ਤੈਨੂੰ ਮਿਲ ਜਾ ਕਰ।
ਹਾਂ ਉਹ ਜਿਹੀ ਪਈ ਹੋਣੀ ਨਾ ਵਿਚਾਰੀ, ਕਾਹਨੂੰ
ਹੋਰ ਹਾਂ ਤਾਂ ਪਈ ਸੀ
ਨਾਲੇ
ਪਾਉਣਾ ਚੱਲ।
ਅੰਦਰ।
ਇੱਕ ਤੈਨੂੰ ਮੈਂ ਗੱਲ ਕਹਾਂ, ਇਹਨੂੰ ਮਾੜਾ ਜਿਹਾ ਸਮਝਾਈ, ਨੂੰਹਾਂ ਹੀ ਘਰ ਦਾ ਕੰਮ ਕਰਦੀਆਂ ਹੁੰਦੀਆਂ ਨੇ। ਪਤਾ ਕੀ ਕਹਿੰਦੇ? ਕਹਿੰਦੇ ਕੰਮ ਵਾਲੀ ਲਾ ਲਓ।
ਨੂੰਹਾਂ ਕੀ ਉੱਤਰ ਕੇ ਆਉਂਦੀਆਂ ਨੇ ਕਿਤੋਂ? ਜੇ ਮੈਂ ਕਰ ਲੂੰਗੀ ਫਿਰ ਕੀ ਹੋ ਜਾਊਗਾ, ਅੱਗੇ ਜਾ ਕੇ ਵੀ ਤਾਂ ਕਰੂੰਗੀ।
ਨਹੀਂ ਉਦੋਂ ਦੀ ਉਦੋਂ ਨਾਲ ਦੇਖਾਂਗੇ,
ਫਿਰ ਉਹ ਵੀ ਮੇਥੋਂ ਭਾਲਿਆ ਕਰੂਗੀ ਕੰਮ। ਮੰਮੀ
ਚਾਚੀ ਮੈਂ ਤਾਂ ਕੀ, ਮੇਰੀ ਗੱਲ ਸੁਣ, ਮੈਂ ਤਾਂ ਕੀ
ਖਬਰ ਤੇਰੇ ਸੱਸ ਹੋਵੇ ਹੀ ਨਾ।
ਕਈਆਂ ਜਿਹੀਆਂ ਗੱਲਾਂ ਕਰਦੀ ਹੈ ਮੰਮੀ।
ਕਹਿਣਾ, ਜੇ ਮੈਂ ਕੋਈ ਗੱਲ ਕਹੂੰਗੀ ਫਿਰ ਲੱਗੂਗਾ ਭਾਈ ਤੁਹਾਨੂੰ ਗੁੱਸਾ। ਮੈਂ ਤਾਂ ਐ ਕਹਿੰਨੀ ਆ ਵੀ ਰਲ ਮਿਲ ਕੇ ਰਿਹਾ ਕਰੋ, ਜਿਵੇਂ ਆਪਦੀ ਧੀ ਐ ਉਵੇਂ ਬਗਾਨੀ ਧੀ ਐ।
ਹਾਂ
ਕੱਲ ਨੂੰ ਐ ਨਹੀਂ ਪਤਾ ਵੀ ਆਪਦੀ ਧੀ ਨਾਲ ਵੀ ਕੀ ਕੁਝ ਦੇਖਣਾ ਪੈ ਜੇ। ਕਹਿੰਦੇ ਹੁੰਦੇ ਜਿਹੇ ਜਿਹਾ ਕਰਾਂਗੇ ਨਾ ਉਹੇ ਜਿਹਾ ਭਰਾਂਗੇ।
ਮੰਮੀ ਬੁਢੇਪੇ 'ਚ ਤਾਂ ਤੇਰਾ ਉਹੀ ਸਾਥ ਦਊਗੀ, ਮੈਂ ਤਾਂ ਨਹੀਂ ਆਉਂਦੀ ਹੈਗੀ, ਉਹੀ ਸਾਂਭੂਗੀ ਵਿਚਾਰੀ ਤੈਨੂੰ।
ਨਹੀਂ ਕੀ ਪਤਾ ਸਾਂਭੂਗੀ ਕਿ ਨਹੀਂ ਸਾਂਭੂਗੀ, ਜਿਵੇਂ ਤਨਖਾਹ ਸਾਂਭ ਕੇ ਰੱਖ ਲੈਂਦੀ ਆ ਉਵੇਂ ਮੈਨੂੰ ਤਾਂ ਕਿੱਥੇ ਸਾਂਭੂਗੀ ਉਹ।
ਜੇ ਉਹਨੂੰ ਹੁਣ ਤੂੰ ਪਿਆਰ ਕਰੇਂਗੀ, ਉਹ ਮੈਂ ਤੈਨੂੰ ਕਰੂਗੀ ਪਿਆਰ ਉਹ, ਫਿਰ ਤੇਥੋਂ ਕੀ ਮੰਗੂਗੀ ਉਹ?
ਚਾਚੀ ਤਨਖਾਹਾਂ ਨਾਲ ਥੋੜੀ ਵਰਤਦੇ ਹੁੰਦੇ ਨੇ, ਤੂੰ ਤਾਂ ਉਹੀ ਬੌਲੇ ਵਾਲੀਆਂ ਗੱਲਾਂ ਕਰੀ ਜਾਂਦੀ ਆ।
ਨਾ ਜਦੋਂ ਵਿਆਹ ਕੇ ਆਈ ਸੀ ਬਥੇਰੇ ਲਾਡ ਲੜਾਏ ਨੇ, ਫਿਰ ਕਿੰਨਾ ਕੁ ਮੇਰਾ ਕਰ ਲਿਆ। ਹੂੰ।
ਹੁਣ ਜਦੋਂ ਉਹਦਾ ਵਿਚਾਰਾ ਦਾ ਸਿਰ ਦੁਖਦਾ ਰਹਿੰਦਾ, ਮਾਈਗ੍ਰੇਨ ਦੀ ਉਹਨੂੰ ਪ੍ਰੋਬਲਮ ਹੈ, ਤੂੰ ਵੀ ਮਾੜਾ ਮੋਟਾ ਖਿਆਲ ਰੱਖਿਆ ਕਰ ਮੰਮੀ, ਫੇਰ ਉਹ ਤੇਰਾ ਕਰੂਗੀ ਉਹ।
ਚੱਲ ਕੋਈ ਨਾ ਜੱਸੀ, ਤੂੰ ਹੱਥ ਵਟਾ ਦਿਆ ਕਰ ਵਿਚਾਰੀ ਨਾਲ, ਚਾਚੀ ਦੀ ਤੇ ਨਾਲੇ ਉਮਰ ਹੋ ਰਹੀ ਐ।
ਮੈਂ ਤਾਂ ਬਥੇਰਾ ਬਟਾਉਣੀ ਆ ਹੈਗੀ ਆ ਮੰਮੀ, ਕਰਨ ਨਹੀਂ ਦਿੰਦੀ ਮੈਨੂੰ, ਮੈਂ ਕੀ ਕਰਾਂ? ਤੂੰ ਸਮਝਾ ਦੇ ਇਹਨੂੰ ਜੇ ਸਮਝੂਗੀ ਭਾਈ।
ਮੈਂ ਤਾਂ ਕੀ ਸਮਝਾਵਾਂ ਭਾਈ, ਮੇਰੇ ਗੱਲਾਂ ਦਾ ਤਾਂ ਗੁੱਸਾ ਲੱਗਦਾ।
ਮੇਰੇ ਤਾਂ ਲੈ ਮਾਂ ਐ ਫਿਰ ਵੀ ਨਹੀਂ ਸਮਝਦੀ ਹੈਗੀ ਮੇਰੇ ਕਹੇ ਤੋਂ।
ਨਾਲੇ ਤੈਨੂੰ ਪਤਾ ਫਿਰ ਮੈਂ ਤੀਜੇ ਥਾਂ ਤਾਂ ਨਾ ਕਹਿੰਦੇ ਹੁੰਦੇ ਲੜਾਈ ਦਾ ਹੋ ਜਾਂਦਾ ਕੰਮ, ਮੇਰਾ ਤਾਂ ਕੋਈ ਹੱਕ ਵੀ ਨਹੀਂ ਬਣਦਾ ਬੋਲਣ ਦਾ। ਬਾਕੀ ਕੋਈ ਨਾ, ਕਹਿੰਦੇ ਹੁੰਦੇ ਨਾ ਟਾਈਮ ਨਾਲ ਸਮਝ ਆ ਜਾਂਦੀ ਹੁੰਦੀ ਆ ਬੰਦੇ ਨੂੰ।
ਹਾਂ ਭਾਬੀ।
ਲੈ ਆਕੇ ਗੁੱਸਾ ਕਰ ਲੂਗੀ।
ਤੂੰ ਦੂਜੇ ਸਾਹਮਣੇ ਤਾਂ ਨਾ ਬੋਲਿਆ ਕਰ।
ਮੈਂ ਤਾਂ ਬੋਲੂੰਗੀ ਆਈ।
ਆਪਦੇ ਘਰ ਦੀ ਗੱਲ ਘਰ 'ਚ ਰੱਖੇ ਜੇ, ਕਾਹਨੂੰ ਪਤਾ ਲੱਗੇ ਦੂਜਿਆਂ ਨੂੰ।
ਅੱਛਾ, ਮੈਂ ਲਿਆਈ ਤੀ ਉਹਨੂੰ ਸੱਦ ਕੇ, ਆਪ ਹੀ ਉਹ ਉਂਗਲਾਂ ਤੇ ਚੜੀ ਚੜਾਈ ਆਈ ਹੈ ਮੇਰੇ ਕੋਲੇ। ਹਾਂ, ਉਹ ਅੱਗੇ ਨਾ ਕਿਤੇ ਆ ਗਈ।
ਉਹਦੇ ਉਂਗਲ ਕਿੰਨੇ ਲਾਤੀ ਦੱਸ?
ਇਹੀ ਲਾਉਂਦੀ ਹੋਣੀ ਵੀ ਤੂੰ ਐਂ ਕਹਿ, ਐਂ ਕਹਿ, ਐਂ ਕਹਿ।
ਇਹ ਬਾਹਰ ਜਾਂਦੀ ਹੈ ਜਾਂ ਉਹ ਆਉਂਦੀ ਹੈ ਆਪਣੇ ਘਰੇ? ਮੰਮੀ, ਤੇਰੇ ਦਿਮਾਗ 'ਚ ਪੁੱਠੀਆਂ ਬੈਠੀਆਂ ਹੋਈਆਂ ਨੇ ਇਹ ਗੱਲਾਂ।
ਨੀ ਬਾਹਰ ਤਾਂ ਨਹੀਂ ਜਾਂਦੀ। ਆ ਜਿਹੜੇ ਆਹ ਪੀਪੇ ਹੁੰਦੇ ਨੇ, ਇਹਨਾਂ ਤੇ ਬਥੇਰੀਆਂ ਗੱਲਾਂ ਹੁੰਦੀਆਂ ਨੇ।
ਉਹਦੇ ਕੋਲ ਕੀ ਨੰਬਰ ਹੈ ਵਿਚਾਰੀ ਕੋਲ?
ਨਾ ਕਾਹਨੂੰ, ਉਹ ਤਾਂ ਬਾਹਲੀ ਭਲੀ ਮਾਨਸਾ, ਕਾਹਨੂੰ। ਨਹੀਂ, ਤੁਸੀਂ ਤਾਂ ਮੈਨੂੰ ਹੀ ਮਾੜਾ ਸਮਝਦੇ ਹੋ ਵੀਰ।
ਚੰਗਾ ਮੰਮੀ, ਆਪਣੇ ਕੋਲ ਤਾਂ ਵਿਚਾਰੀ ਰਹਿੰਦੀ ਹੈ ਸਾਰਾ ਦਿਨ, ਮੈਂ ਤਾਂ ਕਦੇ ਦੇਖਿਆ ਉਹਨੂੰ ਫੋਨ ਤੇ ਗੱਲਾਂ ਕਰਦੀ ਨੂੰ।
ਸਾਰਾ ਦਿਨ ਤੂੰ ਤਾਂ ਅੰਦਰ ਕਮਰੇ 'ਚ ਬੜੀ ਰਹਿਣੀ ਹੈ ਨਾ, ਵੀ ਜਿਹੜਾ ਤੈਨੂੰ ਪਤਾ ਲੱਗੂ।
ਨਹੀਂ ਕਰਦੀ ਉਹ ਗੱਲਾਂ।
ਨਹੀਂ ਚੱਲ ਬਸ, ਆ ਬੰਨੇ ਦੋ ਹੱਥ, ਚੁੱਪ ਕਰ ਜਾ, ਮੈਂ ਜਾਨੀ ਆ ਭਾਈ, ਮੇਰਾ ਖਹਿੜਾ ਛੱਡੋ।
ਤੂੰ ਕਿੱਥੇ ਜਾਂਦੀ ਹੈ ਹੁਣ? ਪਤਾ ਨੀ ਕੀ ਦਿਮਾਗ 'ਚ ਇਹਦੇ ਚੱਲਦਾ ਰਹਿੰਦਾ ਸਾਰਾ ਦਿਨ।
ਹਾਂਜੀ ਹਾਂਜੀ, ਨਹੀਂ ਨਹੀਂ ਕੋਈ ਗੱਲ ਨਹੀਂ, ਜਦੋਂ ਆਪਣੀ ਰਹੀ ਹੈ। ਚਲੋ ਕੋਈ ਗੱਲ ਨਹੀਂ, ਪੁੱਛ ਲੈਣਾ ਮੈਂ ਮਿਸਿਸ ਨੂੰ। ਠੀਕ ਹੈ ਠੀਕ ਹੈ, ਓਕੇ।
ਕਿਹਦਾ ਫੋਨ ਸੀ?
ਪ੍ਰਿੰਸੀਪਲ ਦਾ ਫੋਨ ਸੀ।
ਯਾਰ ਇੱਕ ਤਾਂ ਨਾ ਪ੍ਰਿੰਸੀਪਲ ਇਹੋ ਜਿਹਾ ਅੱਕ ਲੱਗਿਆ, ਐਤਵਾਰ ਨੂੰ ਵੀ ਨਹੀਂ ਟਿਕਣ ਦਿੰਦਾ।
ਉਹ ਐਤਵਾਰ ਨੂੰ ਕਿਉਂ, ਤੈਨੂੰ ਪਤਾ ਤਾਂ ਹੈ ਕੱਲ ਨੂੰ ਬੱਚਿਆਂ ਦਾ ਟੂਰ ਚੱਲਣਾ।
ਕੀ ਹੋ ਗਿਆ ਬਾਈ?
ਅੱਛਾ, ਉਹ ਤਾਂ ਕੋਈ ਨਹੀਂ ਡੈਡੀ, ਫੋਨ ਸੀਗਾ।
ਬਹਿ ਜਾਓ ਬਾਪੂ ਜੀ, ਬਹਿ ਜਾਓ ਬਹਿ ਜਾਓ।
ਨਾ ਬਸ। ਅੱਛਾ, ਸੁੱਖ ਦਾ ਹੀ ਆ ਫੋਨ?
ਹਾਂ ਹਾਂ, ਸੁੱਖ ਦਾ ਹੀ ਫੋਨ ਹੈ।
ਤੇ ਬੱਚਿਆਂ ਦਾ ਬਹਿ ਜਾਓ ਡੈਡੀ, ਕੋਈ ਨਾ।
ਨਾ ਨਾ, ਕੋਈ ਨਾ।
ਬੱਚਿਆਂ ਦਾ ਟੂਰ ਹੈ ਤੇ ਫੇਰ ਆਪਾਂ ਤਾਂ ਜਾਣਾ ਨਹੀਂ ਹੈਗਾ।
ਜਾਣਾ ਕਿਉਂ ਨਹੀਂ ਹੈਗਾ? ਬੱਚਿਆਂ ਦੇ ਨਾਲ ਦੋ ਟੀਚਰ ਚਾਹੀਦੇ ਨੇ। ਉਹ ਕਹਿੰਦੇ ਤੁਸੀਂ ਸਾਰਿਆਂ ਤੋਂ ਮੋਹਤਬਾਰ ਟੀਚਰ ਹੋ ਤੇ ਤੁਸੀਂ ਚੱਲਿਓ ਨਾਲ ਦੋਨੇ ਜਾਣੇ।
ਉਹ ਨਾ ਹਰ ਵਾਰੀ ਆਪਣੇ ਨਾਲ ਜਾਣ ਕੇ ਕਰਦੇ ਹੁੰਦੇ ਨੇ। ਆ ਪਹਿਲਾਂ ਹਿੰਦੀ ਵਾਲੀ ਮੈਡਮ ਨੂੰ ਤਿਆਰ ਕੀਤਾ ਸੀਗਾ, ਹੁਣ ਉਹਨੂੰ ਲੈ ਜਾਣ ਆਪਦੀ ਨੂੰ।
ਕੀ ਹੋ ਗਿਆ, ਇਕੱਠੇ ਜਿਹੇ ਹੋਏ ਖੜੇ ਹੋ?
ਉਹ ਕੁਛ ਨਹੀਂ ਬੇਬੇ, ਇਹ ਤਾਂ ਸਾਡੇ ਸਕੂਲ ਦੀ ਗੱਲ ਹੈ, ਤੈਨੂੰ ਕੀ
ਅੱਛਾ,
ਅੱਛਾ
ਸਮਝ ਆਉਣੀ ਹੈ।
ਨਾ ਸਕੂਲ 'ਚ ਕੀ ਹੋ ਗਿਆ?
ਅੱਛਾ, ਫਿਰ ਜਾ ਵੜੋ ਭਾਈ।
ਉਹ ਸਕੂਲ 'ਚ ਕੁਛ ਨਹੀਂ ਹੋਣਾ, ਉਹਦਾ ਜਵਾਕ ਚੱਲਿਆ ਘੁੰਮਣ ਵਾਸਤੇ, ਠੀਕ ਹੈ।
ਫਿਰ ਵਗ ਜਾਣਾ
ਉਹ ਪੰਜਾਹ ਪਚਵੰਜਾ ਜਵਾਕ ਹੈ, ਇਕੱਲੇ ਜਵਾਕ ਬੇਬੇ ਇੱਧਰ ਉੱਧਰ ਹੋ ਜਾਂਦੇ ਆ।
ਨਹੀਂ,
ਹੁਣ ਪ੍ਰਿੰਸੀਪਲ ਨੇ ਫੋਨ ਕੀਤਾ ਸੀ, ਕਹਿੰਦਾ ਵੀ
ਹੁਣ ਸਾਇੰਸ ਵਾਲੇ ਟੀਚਰ ਕਿਉਂ ਨਹੀਂ ਜਾ ਰਹੇ, ਪਹਿਲਾਂ ਇਹ ਦੱਸੋ, ਨਾਲੇ ਹਿੰਦੀ ਵਾਲੀ ਮੈਡਮ
ਉਹ ਜਿਹੜੀ ਸਾਇੰਸ ਵਾਲੀ ਟੀਚਰ ਆ, ਉਹ ਕਹਿੰਦੀ ਵੀ ਸਾਡੇ ਤਾਂ ਘਰੇ ਪ੍ਰੋਬਲਮ ਹੋ ਗਈ, ਮੇਰੀ ਮਾਂ ਬਿਮਾਰ ਹੈ। ਹਿੰਦੀ ਵਾਲੀ ਮੈਡਮ ਹੈ, ਉਹ ਕਹਿੰਦੇ ਵੀ ਮੇਰੇ ਹਸਬੰਡ ਬਿਮਾਰ ਨੇ। ਹੁਣ ਮੈਂ ਦੱਸ ਕੀ ਕਰਾਂ?
ਤੇ ਆਪਣੇ ਕੰਪਿਊਟਰ ਵਾਲੇ ਸਰ ਨੇ ਵੀ ਤਾਂ ਜਾਣਾ ਹੀ ਸੀ।
ਮੈਨੂੰ ਪ੍ਰਿੰਸੀਪਲ ਸਰ ਨੇ ਪਹਿਲਾਂ ਕੀ ਪੁੱਛਿਆ, ਕਹਿੰਦੇ ਵੀ ਤੁਸੀਂ ਦੱਸੋ ਤੁਸੀਂ ਤੰਦਰੁਸਤ ਹੋ? ਮੈਂ ਕਿਹਾ ਹਾਂਜੀ ਹਾਂਜੀ ਵਧੀਆ ਜੀ। ਬਸ ਉਦੋਂ ਬਾਅਦ ਬਸ ਉਹਨਾਂ ਨੇ ਕਹਿਤਾ ਵੀ ਚਲੋ ਫਿਰ ਤੁਸੀਂ ਦੋਵੇਂ ਜਾਣੇ ਡਨ ਹੋ, ਹੁਣ ਆਪਾਂ ਨੂੰ ਜਾਣਾ ਪੈਣਾ ਕੱਲ ਨੂੰ।
ਚਲੋ ਜਾ ਆਓ ਭਾਈ, ਫਿਰ ਇਹ ਚ
ਸੱਚੀ?
ਤੇ ਹੋਰ ਕੀ, ਸਾਨੂੰ
ਕੀ ਆ?
ਦੋਹੇ ਜਾਣੇ।
ਪੰਜ ਛੇ ਦਿਨ ਲੱਗਣਗੇ।
ਉਹ ਵੈਸੇ
ਕੋਈ ਨਾ, ਫਿਰ ਇਹ ਤਾਂ ਹੁਣ ਨੌਕਰੀ ਤਾਂ ਫਿਰ ਕਾਹਦੀ ਆਖਰਾ ਕਾਹਦਾ।
ਆਕਾਸ਼, ਆਪਾਂ ਚੱਲਦੇ ਨਾਲ ਤਾਂ ਆਪਾਂ ਨਾ ਆਪਣੀ ਟ੍ਰਿਪ ਹੋ ਜੂਗੀ ਬਹਾਨੇ ਨਾਲ, ਨਾਲੇ ਵਧੀਆ ਉਹ ਆਪਦੇ ਖਰਚੇ ਤੇ ਘੁਮਾਉਣਗੇ, ਆਪਾਂ ਕਿਹੜਾ ਆਪਣੇ ਪੈਸੇ ਲਾਉਣੇ ਆ।
ਹਾਂ, ਤੇ ਤਾਂ ਹੀ ਤਾਂ ਮੈਂ ਤਾਂ ਹੀ ਮੈਂ ਜਵਾਬ ਨਹੀਂ ਦਿੱਤਾ। ਬਾਕੀ
ਮੇਰੀ ਗੱਲ ਸੁਣ ਲੈ ਕੁੜੇ, ਤੁਹਾਡੀ ਗੱਲ ਤਾਂ ਵਿਚਾਲੇ ਐ, ਚੁੱਪ ਕਰ ਜਾਓ, ਕਿਸੇ ਨੇ ਨਹੀਂ ਜਾਣਾ ਟੂਰ ਟਾਰ ਤੇ।
ਕਿਉਂ ਬਾਪੂ ਮੇਰੀ
ਹਾਂ, ਇਹਨੂੰ ਭੇਜ ਦਿਓ।
ਚੱਲ ਮੰਮੀ ਨੂੰ ਭੇਜ ਦਿੰਦੇ ਆ ਆਪਣੀ ਜਗ੍ਹਾ ਤੇ।
ਗੱਲ ਸੁਣ, ਉਹ ਬੇਬੇ ਤੂੰ,
ਮੰਮੀ, ਸਾਨੂੰ ਤਨਖਾਹ ਹੀ ਇਸ ਚੀਜ਼ ਦੀ ਮਿਲਦੀ ਹੈ, ਬੱਚਿਆਂ ਦੀ ਰਿਸਪੌਂਸਿਬਿਲਟੀ ਹੁੰਦੀ ਹੈ। ਉਹ ਸਰ ਬਿਮਾਰ ਹੋ ਗਏ ਹੋਣਗੇ, ਉਹਨਾਂ ਦੀ ਥਾਂ ਤੇ ਇਹਨਾਂ ਨੂੰ ਕਹਿਤਾ। ਮੇਲ ਟੀਚਰ ਵੀ ਚਾਹੀਦਾ ਤੇ ਫੀਮੇਲ ਵੀ ਚਾਹੀਦੀ ਆ।
ਕਿਉਂਕਿ ਬੇਬੇ ਕੁੜੀਆਂ ਵੀ ਹੋਣਗੀਆਂ ਨਾਲ, ਠੀਕ ਹੈ, ਮੁੰਡੇ ਵੀ ਹੋਣਗੇ, ਧਿਆਨ ਰੱਖਣਾ ਜ਼ਰੂਰੀ ਹੈ।
ਨਾ ਫਿਰ ਤੁਹਾਡੇ ਦੋਨਾਂ ਤੋਂ ਬਿਨਾ ਹੋਰ ਮੈਡਮ ਮਰ ਗਏ ਉਹ ਚ ਸਕੂਲ ਚ ਤੁਹਾਡੇ ਚ।
ਮੰਮੀ, ਉਹ ਕਹੀ ਤਾਂ ਜਾਂਦੇ ਨੇ ਵੀ ਜਿਹੜੀ ਸਾਇੰਸ ਵਾਲੀ ਮੈਡਮ ਹੈ, ਉਹਨਾਂ ਦੇ ਘਰੇ ਕੋਈ ਪ੍ਰੋਬਲਮ ਹੋ ਗਈ ਹੋਣੀ। ਹਿੰਦੀ ਵਾਲੀ ਮੈਡਮ ਵੈਸੇ ਹੀ ਇੰਨੀ ਹੈ ਨਹੀਂ ਉਹ ਰਿਸਪੌਂਸੀਬਲ ਜੀ, ਉਹਨੂੰ ਤਾਂ ਨਹੀਂ ਲੈ ਕੇ ਜਾਂਦੇ।
ਹੂੰ
ਉਹ ਐ ਸੋਚਦੇ ਵੀ ਚੱਲ ਦੋਵੇਂ ਹਸਬੈਂਡ ਵਾਈਫ ਹੈ, ਨਾਲੇ ਟ੍ਰਿਪ ਹੋ ਜੂਗੀ ਇਹਨਾਂ ਦੀ, ਨਾਲੇ ਬੱਚਿਆਂ ਦੀ ਰਿਸਪੌਂਸਿਬਿਲਟੀ ਹੋ ਜੂਗੀ।
ਕਮਾਲ ਹੋ ਗਈ ਤੁਹਾਡੀ ਤਾਂ, ਕਿਸੇ ਨੇ ਨਹੀਂ ਜਾਣਾ ਹੈਗਾ।
ਉਹ ਕਾਦੀ ਕਮਾਲ ਹੋ ਗਈ ਬੇਬੇ, ਤੁਸੀਂ ਤਾਂ ਸਾਡਾ ਨਹੀਂ ਸੋਚਿਆ। ਜੇ ਹੁਣ ਚੱਲ ਪ੍ਰਿੰਸੀਪਲ ਨੇ ਸਾਡੇ ਬਾਰੇ ਸੋਚਿਆ ਵੀ ਦੋਵੇਂ ਜਾਣੇ ਇਕੱਠੇ ਘੁੰਮੇ ਆਉਣਗੇ, ਤੂੰ ਕਿਆ ਵਿੱਚ ਢੁੱਚ ਡਾਉਣੀ ਐ?
ਆਪਣਾ ਕੀ ਸੋਚਿਆ ਪ੍ਰਿੰਸੀਪਲ ਨੇ? ਉਹਨਾਂ ਨੇ ਤਾਂ ਬੱਚਿਆਂ ਬਾਰੇ ਸੋਚਿਆ ਵੀ ਬੱਚਿਆਂ ਦੀ ਕੇਅਰ ਕੌਣ ਕਰੂਗਾ। ਨਾਲੇ ਮੰਮੀ, ਜਦੋਂ ਅਸੀਂ ਖੇਡਾਂ 'ਚ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ, ਉਦੋਂ ਵੀ ਤਾਂ ਜਾਂਦੇ ਹੀ ਆ।
ਦੇਖ, ਮੈਨੂੰ ਨਹੀਂ ਪਤਾ, ਤੂੰ ਆਪਦਾ ਘਰੇ ਰਹਿ, ਕਿਸੇ ਨੇ ਨਹੀਂ ਜਾਣਾ ਹੈਗਾ। ਬਾਕੀ ਭਾਈ ਤੁਹਾਡੀ ਮਰਜ਼ੀ ਹੈ।
ਲੈ ਗੱਲਾਂ ਦੇਖ, ਮਰਜ਼ੀ ਕਾਹਦੇ ਨਾਲ ਆ?
ਬਾਪੂ ਸਮਝਾ
ਸਰਕਾਰੀ ਨੌਕਰੀ ਤੇ ਨੇ ਅਗਲੇ, ਜੇ ਕਹਿਤਾ ਤਾਂ ਜਾਣਾ ਹੀ ਪਊਗਾ।
ਤੁਸੀਂ ਐਂ ਕਰੋ, ਪ੍ਰਿੰਸੀਪਲ ਸਰ ਨਾਲ ਮੰਮੀ ਨੇ ਗੱਲ ਕਰਾ ਦਿਓ, ਮੰਮੀ ਆਪੇ ਜਵਾਬ ਦੇ ਦੇਣਗੇ। ਅਗਲਾ ਉਹਦੀ ਕਹਿ ਦੂਗਾ ਵੀ ਲੈ ਜਾਓ ਰਿਜ਼ਾਈਨ।
ਹਾਂ, ਇਹ ਤਾਂ ਉਹਨੂੰ ਵੀ ਦੇ ਦੂ ਜਵਾਬ।
ਫਿਰ। ਜਿਹੜਾ ਬੇਬੇ ਤੂੰ ਕਹਿੰਦੀ ਹੈ ਨਾ ਵੀ ਲੱਖ ਰੁਪਇਆ ਮੇਰੀ ਜੇਬ 'ਚ ਪਾਉ ਲਿਆ ਕੇ ਮੈਂ ਪੇਟੀ 'ਚ ਰੱਖਣਾਗਾ, ਉਹ ਨਹੀਂ ਮਿਲਣਾ ਫਿਰ ਜੇ ਐਂ ਜਵਾਬ ਦੇਣ ਲੱਗੀ ਸਾਡੇ ਕੰਮ ਨੂੰ ਵੀ।
ਲੈ ਦੱਸ ਬੇ ਫਿਰ ਊਂ ਕਿਹੜਾ ਤੁਸੀਂ ਪਾ ਦੋਗੇ ਲੱਖ ਰੁਪਈਆ?
ਤੇ ਸਾਨੂੰ ਟੀਚਰਾਂ ਨੂੰ ਸਾਨੂੰ ਟੀਚਰਾਂ ਨੂੰ ਪੇਮੈਂਟ ਕਾਦੀ ਮਿਲਦੀ ਹੈ ਮੰਮੀ?
ਹਾਂ,
ਆਹੀ ਮਿਲਦੀ ਹੈ। ਸਾਡੀ ਰਿਸਪੌਂਸਿਬਿਲਟੀਜ਼ ਹੁੰਦੀਆਂ ਨੇ ਕੁਛ ਕੁ।
ਬਾਕੀ ਬੇਬੇ ਪਤਾ ਕੀ ਹੈ, ਜਵਾਕਾਂ ਦਾ ਖਿਆਲ ਵਧੀਆ ਰੱਖਦੀ ਹੈ, ਜਵਾਕ ਇਹਦੇ ਨਾਲ ਜਾ ਕੇ ਖੁਸ਼ ਨੇ, ਤਾਂ ਕਰਕੇ ਪ੍ਰਿੰਸੀਪਲ ਨੇ ਪਹਿਲੇ ਨੰਬਰ ਤੇ ਦਰਜਾ ਦਿੱਤਾ ਇਹਨੂੰ।
ਮੇਰੀ ਇੱਕ ਗੱਲ ਸੁਣ ਲੈ, ਤੂੰ ਜਾਣਾ ਜਾ, ਇਹ ਨਹੀਂ ਜਾਂਦੀ।
ਉਹ ਇਹਦਾ ਤਾਂ ਨਾਮ ਸਗੋਂ ਦੀ ਪਹਿਲਾਂ ਰੱਖਿਆ ਉਹਨਾਂ ਨੇ।
ਲੈ ਮੰਮੀ, ਕੁੜੀਆਂ ਦੀ ਕੇਅਰ ਕੌਣ ਕਰੂਗਾ ਉੱਥੇ?
ਹੋਰ
ਜੇ ਘੱਟੋ ਘੱਟ ਮੇਰੀ ਘਰੇ ਨਹੀਂ ਕੋਈ ਕਦਰ ਹੈਗੀ, ਬੱਚੇ ਤਾਂ ਮੇਰੀ ਕਦਰ ਕਰਦੇ ਆ ਨਾ।
ਬਾਪੂ ਕਹਿ ਦੇਣਾ ਮਾੜਾ ਜਿਹਾ, ਤੇਰੀ ਗੱਲ ਸੁਣ ਲੂ, ਹੋਰ ਜਾਣੇ ਪਊਗਾ।
ਉਹ ਕਹਿਣਾ ਕੀ ਹੈ, ਜਾਣਗੇ, ਜਾਣੀ ਪਊ, ਇਹ ਚ ਕੀ ਹੈ, ਕਹਿਣ ਨੂੰ ਤਾਂ ਮਿਨਿਸਟਰ ਲੱਗੀ ਆ।
ਮੇਰੀ ਗੱਲ ਸੁਣ ਲੈ ਸਰਦਾਰ ਜੀ, ਵਿੱਚ ਨਾ ਬੋਲਿਆ ਕਰ।
ਹਾਂ,
ਜੋ ਤੈਨੂੰ ਮੈਂ ਕਹਿੰਦੀ ਆ ਇਹ ਨਹੀਂ ਜਾਂਦੀ, ਆਪੇ ਜਾਊਗਾ। ਜਾ ਤੂੰ ਜੇ ਜਾਣਾ।
ਉਹ ਮੈਂ ਕੱਲਾ
ਲੈ ਕਰੇ ਬਾਲ ਇਹਨੂੰ, ਗੱਲਾਂ ਕਰਦੀ ਐ।
ਹਾਂ ਫਿਰ ਸਰ ਜੂਗਾ ਜੇ ਉਹਨੂੰ ਕਹਿ ਦਈਏ ਵੀ ਘਰੇ ਬਹਿ ਜੇ, ਡਿਊਟੀ ਤੇ ਨਾ ਜਾਵੇ।
ਮੰਮੀ, ਤੁਹਾਨੂੰ ਮੇਰੇ ਨਾਲ ਕੀ ਪ੍ਰੋਬਲਮ ਹੈ ਜੇ ਮੈਂ ਚਲੀ ਜਾਊਂਗੀ? ਦੱਸਿਓ,
ਨਾ ਤੈਨੂੰ ਇਹਦੇ ਨਾਲ ਕੀ ਪ੍ਰੋਬਲਮ ਆ ਜੇ ਕੱਲਾ ਇਹ ਚਲਾ ਜਾਊਗਾ?
ਦੱਸ ਤਾਂ ਦੋ ਵੀ ਮੇਰੇ ਨਾਲ ਪ੍ਰੋਬਲਮ ਕੀ ਹੈ।
ਓਏ ਇਹਦੇ ਨਾਲ
ਨਹੀਂ, ਤੂੰ ਘਰੇ ਰਹਿ, ਕੰਮ ਕੀਤਾ ਕੌਣ ਕਰੂਗਾ?
ਲਵਪ੍ਰੀਤ ਤੂੰ ਸਮਾਨ ਪੈਕ ਕਰ, ਤੂੰ ਛੱਡ ਪਰੇ ਕੰਮ ਕੁੰਮ ਨੂੰ, ਤੂੰ ਸਮਾਨ ਪੈਕ ਕਰ, ਆਦੇ ਕੱਪੜੇ
ਸਾਰਾ ਮੈਟਰ ਹੀ ਕੰਮ ਦਾ ਹੈ।
ਪੁੱਤ ਮੇਰੀ ਗੱਲ ਸੁਣ, ਇਹ ਤਾਂ ਇਹਨੇ ਤਾਂ ਬੋਲੀ ਜਾਣਾ, ਤੁਹਾਡਾ ਜਾਣਾ ਜ਼ਰੂਰੀ ਆ, ਜਾਓ ਬਸ, ਗੱਲ ਨਿਬੜ ਗਈ।
ਪੈਕ ਕਰ, ਠੀਕ ਆ? ਆਪਾਂ ਚੱਲਾਂਗੇ, ਕੁਛ ਨਹੀਂ ਹੁੰਦਾ। ਹੋਰ ਕੀ ਹੈਗਾ, ਜਦੋਂ ਕਹੀ ਨਾ ਪ੍ਰਿੰਸੀਪਲ ਨੇ ਕਿਹਾ ਆਪਣੀ ਨੌਕਰੀ ਦਾ ਸਵਾਲ ਆ,
ਹਾਂ
ਉਹ ਤਾਂ ਹੁਣ ਜਾਣੀ ਪਊਗਾ।
ਬਸ ਫਿਰ ਇਹਨਾਂ ਨੂੰ ਕੀ ਪਤਾ।
ਹਾਂ, ਫਿਰ ਇਹ ਤਾਂ ਹੁਣ ਪਰਮਿਸ਼ਨ ਲੈਣੀ ਆ ਤੁਸੀਂ।
ਉਹੀ ਕਹਿ ਦੋ ਵੀ ਘੁੰਮ ਕੇ ਆਉਣਾ ਇਸ ਤਾਂ ਹਫਤਾ।
ਹਾਂ, ਜਾ ਘੁੰਮ ਕੇ ਆਉਣਾ, ਜਾਂ ਤੂੰ ਕਰ ਲੈ ਜਿਹੜਾ ਕੁਛ ਕਰਨਾ, ਜਾਓ ਘੁੰਮਿਓ।
ਤੇ ਮੰਮੀ, ਅਸੀਂ ਵਿਆਹ ਤੋਂ ਬਾਅਦ ਕਿੰਨਾ ਕੁ ਘੁੰਮਣ ਗਏ ਆ?
ਹਾਂ
ਤਿੰਨ ਸਾਲ ਹੋ ਗਏ ਸਾਡੇ ਵਿਆਹ ਨੂੰ, ਤਿੰਨ ਸਾਲਾਂ 'ਚ ਇੱਕ ਵਾਰ ਅਸੀਂ ਗਏ ਆ, ਉਹ ਵੀ ਪੰਜ ਦਿਨਾਂ ਵਾਸਤੇ ਸ਼ਿਮਲੇ।
ਬਾਪੂ, ਬੇਬੇ ਦੇ ਮਨ ਦੇ ਵਿੱਚ ਪਤਾ ਕੀ ਗੱਲ ਆ, ਇਹਦੇ ਮਨ ਚ ਆਇਆ ਵੀ ਚਾਰ ਪੈਸੇ ਇਹਨਾਂ ਦੇ ਕੋਲੇ ਆ, ਵੀ ਪੰਜ ਚਾਰ ਦਿਨਾਂ ਦੇ ਵਿੱਚ ਕਿਤੇ ਲਾ ਨਾ ਆਉਣ। ਹੁਣ ਅਸੀਂ ਕਿਹੜਾ ਕਮਲੇ ਆ, ਤੇਰੇ ਸਾਹਮਣੇ ਦਾ ਫੋਨ ਆਇਆ
ਹਾਂ,
ਤੁਹਾਡੀ ਸਹੁੰ ਲੱਗੇ ਮੰਮੀ, ਉਹਨਾਂ ਦਾ ਖਰਚਾ ਹੁੰਦਾ ਉਹ ਸਰਕਾਰ ਦਾ।
ਬੇਬੇ। ਹਾਂ
ਐਂ ਕਰਿਓ ਫਿਰ, ਵਗ ਜਿਓ ਘੁੰਮਣ, ਅਸੀਂ ਵੀ ਦੋਏ ਜੀ ਨਾਲ ਚੱਲਾਂਗੇ ਫਿਰ।
ਉਹ ਤੁਸੀਂ ਨਾਲ ਕਿਵੇਂ ਜਾ ਵੜੋਗੇ? ਉਹਨਾਂ ਕੋਈ ਲੈਣਾ ਨਹੀਂ ਦੇਣਾ ਨਹੀਂ, ਸਕੂਲ ਦੇ ਵਿੱਚ ਅਨਪੜ੍ਹ ਵਾਲੀ ਗੱਲ ਕਰਦੇ ਹੋ।
ਪਸ਼ੂਆਂ ਨੂੰ ਛੱਡ ਦੇ ਤੇ ਇੱਥੇ ਜਿੰਦਾ ਲਾ ਦੇ ਘਰੇ, ਜਾਓਗੇ ਨਾਲ।
ਹਾਂ ਤੇ
ਜਦੋਂ ਮੇਰੀ ਕੋਈ ਗੱਲ ਪਸੰਦ ਨਹੀਂ ਨਾ ਹੁੰਦੀ, ਫਿਰ ਮੈਨੂੰ ਪੁੱਛਿਆ ਕਰਿਆ ਵੀ ਨਾ ਕਰੋ। ਮੈਂ ਤੁਹਾਨੂੰ ਸਿੱਧੀ ਗੱਲ ਦੱਸਤੀ, ਜਿਹੜੀ ਗੱਲ ਮੈਂ ਕਹਿਤੀ ਨਾ, ਮੇਰੀ ਮੰਨ ਲਿਆ ਕਰੋ।
ਤੈਨੂੰ ਪੁੱਛਿਆ ਕਿਨੇ ਬੇਬੇ, ਤੈਨੂੰ ਪੁੱਛਿਆ ਕਿਨੇ ਆ? ਤੂੰ ਆਰਾਮਦਾਰੀ ਨਾਲ ਮੇਰੀ ਗੱਲ ਸੁਣ, ਠੀਕ ਹੈ?
ਪੁੱਛਿਆ ਕਿਹਨੇ ਤੈਨੂੰ, ਐ ਤਾਂ ਦੱਸ ਦੇ।
ਬਾਪੂ ਨਾਲ ਮੈਂ ਗੱਲ ਕਰੀ ਜਾਂਦਾ ਸੀਗਾ ਹੈ, ਇਹਦੇ ਬਾਰੇ ਮੈਨੂੰ ਪ੍ਰਿੰਸੀਪਲ ਨੇ ਕਿਹਾ, ਉਹ ਕਹਿੰਦਾ ਵੀ ਇਹ ਇਕੱਲੇ ਕਿੱਧਰ ਜਾਣਗੇ, ਤੁਹਾਡਾ ਨਵਾਂ ਨਵਾਂ ਵਿਆਹ ਹੋਇਆ, ਵੀ ਤੂੰ ਵੀ ਨਾਲ ਹੀ ਚਲਾ ਜਾਈਂ, ਬਸ ਗੱਲ ਮੁੱਕ ਗਈ।
ਆਕਾਸ਼, ਤੁਸੀਂ ਨੇ ਮੇਰੇ ਪਿੱਛੇ ਨਾ ਕਲੇਸ਼ ਪਾਓ, ਤੁਸੀਂ ਇਕੱਲੇ ਹੀ ਚਲੇ ਜਾਓ। ਮੈਂ ਹਿੰਦੀ ਵਾਲੀ ਮੈਡਮ ਨੂੰ ਫੋਨ ਕਰ ਦੂੰਗੀ, ਉਹ ਚਲੇ ਜਾਣਗੇ, ਮੇਰੀ ਗੱਲ ਮੰਨ ਲੈਣਗੇ।
ਨਾ ਨਾ ਕਰ ਲੋ ਮਨ ਆਈਆਂ ਭਾਈ, ਮੇਰੇ ਹੱਥ ਬੰਨੇ ਨੇ ਆ, ਤੁਹਾਡੇ ਦੋਹਾਂ ਮੂਹਰੇ ਬੰਨੇ ਨੇ। ਜਿਹੜਾ ਕੁਝ ਤੁਸੀਂ ਕਰਨਾ ਉਹ ਕਰ ਲੋ। ਹੋਰ ਪੈਰੀ ਹੱਥ ਲਾਵਾਂ? ਮੈਨੂੰ ਨਾ ਬੁਲਾਓ।
ਹਲੇ ਵੀ ਹਲੇ ਵੀ ਮਨ ਆਈਆਂ ਕਰਾਂਗੇ, ਇੰਨਾ ਜਲੂਸ ਕੱਢਤਾ ਸਾਡਾ ਤੁਸੀਂ ਨੇ।
ਅੱਛਾ, ਜਲੂਸ ਮੈਂ ਕੱਢਦੀ ਆ, ਤੂੰ ਤਾਂ ਨਹੀਂ ਮੂੰਹੋਂ ਬੋਲਦੀ।
ਬੇਬੇ ਕਿਉਂ ਇੰਨਾ ਦਿਲ ਹੈ ਬੇਬੇ?
ਮੈਂ ਕਹਿੰਦਾ ਤੇਰੇ ਤਾਂ ਮੂੰਹੋਂ ਫੁੱਲ ਕਿਰਦੇ ਨੇ ਵੀ ਮੈਂ
ਬੇਬੇ
ਦੇਖੋ ਮੰਮੀ, ਜੇ
ਇਕੱਲੀ ਜਲੂਸ ਕੱਢਦੀ ਆ।
ਹਟਦੀ ਆ ਹਟਦੀ ਆ ਹਟਦੀ ਆ।
ਤੁਸੀਂ ਚਾਹੁੰਦੇ ਹੋ ਨਾ ਵੀ ਤੁਹਾਡੇ ਬੋਲਣ ਕਾਰਨ ਮੈਂ ਆਪਦੀ ਡਿਊਟੀ ਹਾਰਟ ਤੋਂ ਹਟ ਜੂੰਗੀ, ਇਹ ਤੁਹਾਡਾ ਬਹੁਤ ਵੱਡਾ ਵਹਿਮ ਹੈ।
ਅੱਛਾ, ਚੱਲ ਠੀਕ ਆ ਭਾਈ।
ਹਾਂਜੀ, ਅਸੀਂ ਆਪਣੇ ਫਿਊਚਰ ਵਾਸਤੇ ਕਮਾ ਰਹੇ ਹਾਂ।
ਉਹ ਲਵਪ੍ਰੀਤ, ਆਪਣਾ ਫਿਊਚਰ ਆਪਾਂ ਨੂੰ ਪਤਾ ਹੈ। ਗੱਲ ਸੁਣ ਲੈ, ਮੈਨੂੰ ਪ੍ਰਿੰਸੀਪਲ ਨੇ ਸਿੱਧੀ ਜੀ ਇੱਕ ਗੱਲ ਕਹੀ ਹੈ, ਕਹਿੰਦਾ ਜੇ ਐਤਕੀ ਬੱਚੇ ਟੂਰ ਤੋਂ ਖੁਸ਼ ਹੋ ਕੇ ਆਏ ਨਾ ਤਾਂ ਸੈਲਰੀ ਵੀਹ ਹਜ਼ਾਰ ਸਿੱਧੀ ਵਧੂਗੀ। ਦੇਖ ਲੈ ਹੁਣ ਕਿਵੇਂ ਕਰਨਾ।
ਦੇਖ, ਮੈਨੂੰ ਨਹੀਂ ਪਤਾ ਤੁਹਾਡਾ ਵੀਹ ਵਜੇ ਤੀਹ ਵਜੇ, ਠੀਕ ਆ? ਮੈਨੂੰ ਇਸ ਗੱਲ ਨਾਲ ਕੋਈ ਗੱਲਬਾਤ ਨਹੀਂ। ਮੈਂ ਚੱਲੀ ਆ, ਜਿਵੇਂ ਤੁਹਾਡਾ ਜੀ ਕਰਦਾ ਕਰੋ, ਪਰ ਮੈਂ ਤੈਨੂੰ ਇਹੀ ਗੱਲ ਕਹਿਣੀ ਆ ਵੀ ਇਹਨੂੰ ਨਹੀਂ ਭੇਜਣਾ ਬਸ।
ਉਹ ਸਿਆਪਾ ਬਾਪੂ ਬੇਬੇ ਦਾ ਆਹੀ ਰਹਿੰਦਾ ਗਾ। ਮੇਰੀ ਗੱਲ ਸੁਣ, ਨਾ ਇਹ ਕੋਈ ਕੰਮ ਕਰਨ ਦਿੰਦੀ ਆ ਨਾ ਕਰਦੀ ਹੈਗੀ।
ਕਾਸ਼ੂ, ਆ ਵੀਹ ਹਜ਼ਾਰ ਵਾਲੀ ਗੱਲ ਸੱਚੀ ਸੀ?
ਕੀ ਕਰਨਾ ਇਹਨੇ ਯਾਰ?
ਕਿੱਥੇ ਸੱਚੀ ਸੀਗੀ ਵੀਹ ਹਜ਼ਾਰ ਵਾਲੀ? ਇਹ ਤਾਂ ਐਵੇਂ ਬੋਰਡ ਮਾਰਿਆ ਸੀਗਾ। ਮੈਂ ਕੀ ਆ, ਮੰਨ ਜੇ ਪੈਸੇ ਦੇ ਲਾਲਚ ਨਹੀਂ ਮੰਨ ਜੇ।
ਤੁਸੀਂ ਉਹੀ ਮਰੀ ਜਾਂਦੇ ਹੋ ਫਿਰ, ਮੈਂ ਤਾਂ ਜਾਣਾ ਹੀ ਨਹੀਂ ਹੈਗਾ ਜਦੋਂ।
ਕਮਾਲ ਹੋ ਗਈ।
ਲੈ
ਜੇ ਬਾਪੂ ਜਾ ਆਉਂਦੇ ਦੱਸ ਕੀ ਹੁੰਦਾ? ਜਵਾਕਾਂ ਦੇ ਨਾਲ ਅਸੀਂ ਵੀ ਘੁੰਮੇ ਆਉਂਦੇ, ਦੇਖ ਲੈ।
ਗੱਲ ਤਾਂ ਉਹੀ ਆ ਭਾਈ, ਲੈ ਜਾਂਦਾ ਤੂੰ, ਮੈਂ ਤਾਂ ਕਹਿੰਦਾ ਇਹਨੂੰ ਵੀ ਲੈ ਜਾ ਕੁੜੀ ਨੂੰ।
ਹੈਂ ਤੂੰ ਇੱਥੇ ਬੈਠ ਮਾੜਾ ਜਿਹਾ, ਮੈਂ ਤੇਰੇ ਨਾਲ ਗੱਲ ਕਰਨੀ ਆ। ਇਹ ਤੂੰ ਮਾੜਾ ਜਿਹਾ ਖਿੱਚ ਤਾਂ ਲੈ ਬੇਬੇ ਨੂੰ, ਕਿੰਨੀਆਂ ਕੁ ਤੇਰੀਆਂ ਆਏ ਹੁਣ ਤੇਰੇ ਸਿਰ ਤੋਂ ਜਾਈ ਜਾਂਦਾ ਪਾਣੀ, ਮੈਂ ਤੈਨੂੰ ਗੱਲ ਦੱਸਾਂ।
ਉਹ ਯਾਰ ਆਪ ਨੂੰ ਸ਼ਰਮ ਆਉਂਦੀ ਆ, ਇਹਨੂੰ ਤਾਂ ਨਹੀਂ ਸ਼ਰਮ।
ਹਾਂ
ਬਥੇਰੇ ਵਾਰੀ ਸਿੱਤਰੌਲ ਹੋ ਗਈ ਇਹਦੀ, ਇਹਨੂੰ ਕੋਈ ਸ਼ਰਮ ਹੈ?
ਫਿਰ
ਇਹ ਤਾਂ ਉਦੋਂ ਵੱਧ ਬੋਲਦੀ ਆ। ਇਹ ਤਾਂ ਵੀਹ ਵਾਰੀ ਇਸੇ ਥੱਲੇ ਡਿੱਗੀ ਵੀ ਕੁੱਟੀ ਜਾਂਦਾ ਸੀ, ਤਾਂ ਵੀ ਥੱਲੋਂ ਕਹੀ ਜਾਊ ਕੁੱਟੀ ਚੱਲ ਕੁੱਟੀ ਚੱਲ। ਲੈ ਦੱਸੋ ਇਹਦਾ ਕੀ ਕਰੀਏ, ਬੋਲਣ ਨੂੰ ਨਹੀਂ ਹਟਦੀ।
ਹਾਂ, ਬੋਲਣੋਂ ਬੋਲਣੋਂ ਹਟਦੀ ਨਹੀਂ।
ਪਰ
ਬਾਪੂ ਤੂੰ ਐਂ ਕਰ ਫਿਰ, ਤੂੰ ਮਾਮੇ ਨੂੰ ਸੱਦ ਇੱਕ ਵਾਰੀ, ਦੱਸ ਤਾਂ ਸਹੀ, ਇਹਦੇ ਵੀ ਘਰੇ ਪਤਾ ਲੱਗੇ ਫਿਰ ਵੀ ਐਂ ਕਰਦੀ ਐ। ਹੁਣ ਐ ਮੇਰਾ ਘਰ ਕਿੰਨਾ ਕੁ ਚਿਰ ਚੱਲੂਗਾ? ਤੂੰ ਆਪ ਦੇਖ ਲੈ, ਇਹ ਤਾਂ ਸਿਆਣੀ ਐ, ਇਹ ਨਾਲ ਤਾਂ ਪੰਜਾਹ ਹਜ਼ਾਰ ਰੁਪਇਆ ਕਮਾ ਕੇ ਦਿੰਦੀ ਐ, ਠੀਕ ਐ? ਤੇ ਨਾਲੇ ਮੇਰੀ ਗੱਲ ਸੁਣ, ਆਪਦੇ ਘਰੇ ਨਹੀਂ ਦੱਸਦੀ, ਨਹੀਂ ਤਾਂ ਅੱਜ ਨੂੰ ਕੋਈ ਆਪਦਾ ਸਮਾਨ ਚੱਕ ਕੇ ਨਾਲ ਦੀ ਨਾਲ ਗਈ ਹੁੰਦੀ ਇੱਥੋਂ।
ਓਏ ਉਹਨਾਂ ਨੇ ਵੀ ਹੱਥ ਬੰਨ ਕੇ ਕੱਢੀ ਐ, ਉੱਥੇ ਵੀ ਇਹੀ ਕੰਜਰ ਕਲੇਸ਼ ਹੁੰਦਾ ਸੀ। ਜੋ ਚਾਰ ਦਿਨ ਵਗ ਜਾਂਦੀ ਆ, ਉੱਥੇ ਵੀ ਜਾ ਕੇ ਡਫਣਈਆ ਦਿਖਾਉਂਦੀ ਆ ਵੀ ਮੇਰੀ ਚੱਲੇ ਮੇਰੀ ਚੱਲੇ, ਤਾਂ ਹੀ ਤਾਂ ਇਹਨੂੰ ਕੋਈ ਰੱਖਦਾ ਨਹੀਂ ਉੱਥੇ।
ਮੈਂ ਉਹੀ ਉਹੀ ਤਾਂ ਮੈਂ ਕਹਿਣਾ ਵੀ ਇਹਨੂੰ ਇੰਨੀ ਚੰਗੀ ਨੂੰਹ ਮਿਲੀ ਹੈ ਜਿਹੜੀ ਤੜਕੇ ਉੱਠ ਕੇ ਚਾਰ ਵਜੇ ਕੰਮ ਕਰਨ ਲੱਗ ਜਾਂਦੀ ਹੈ, ਬਾਅਦ ਚ ਆਪਦਾ ਡਿਊਟੀ ਤੇ ਕਰਕੇ ਆਉਂਦੀ ਆ, ਠੀਕ ਹੈ, ਤੇ ਬਾਅਦ ਜਾ ਕੇ ਘਰੇ ਵੀ ਕਰਦੀ ਆ, ਵੀ ਹੋਰ ਭਾਲਦੀ ਕੀ ਹੈ? ਲੱਗ- ਦੱਸ ਤਾਂ ਦਵੇ ਵੀ ਚਾਹੀਦਾ ਕੀ ਹੈ।
ਚਾਹੀਦਾ ਇਹਨੂੰ, ਹਾਂ ਇਹਨੂੰ ਛਿੱਤਰ ਚਾਹੀਦੇ ਨੇ।
ਬਸ।
ਇਹਨੂੰ ਤਾਂ ਐ ਨਹੀਂ ਸ਼ਰਮ ਹੈਗੀ ਵੀ ਮੈਨੂੰ ਇੰਨੀ ਵਧੀਆ ਨੂੰਹ ਮਿਲੀ ਆ, ਕਿੱਥੇ ਦਾ ਉਹਦੇ ਪੈਰ ਧੋ ਕੇ ਪੀਵੇ, ਨਾਲੇ ਪੰਜਾਹ ਹਜ਼ਾਰ ਘਰੇ ਡਿੱਗਦਾ ਗਾ ਤੇ ਨਾਲੇ ਕੰਮ ਕਰਦੀ ਆ ਸਾਰਾ। ਇਹ ਸਾਰਾ ਦਿਨ ਵੱਢੂ ਖਾਊ ਵੱਢੋ ਖਾਊ ਕਰਦੀ ਆ।
ਹੁਣ ਪ੍ਰਿੰਸੀਪਲ ਦਾ ਫੋਨ ਆ ਜਾਂਦਾ, ਉਹ ਕਹਿੰਦਾ ਕਹਿੰਦਾ ਆਪਦੀ ਮਿਸਿਸ ਨੂੰ ਪੁੱਛ ਕੇ ਦੱਸ। ਹੁਣ ਮੈਂ ਕੀ ਕਹਾਂ?
ਭਾਈ ਮੈਂ ਤਾਂ ਕਹਿਣਾ ਲੈ ਜਾ ਉਹਨੂੰ ਨਾਲ, ਪੁੱਛ ਲਾ।
ਹੈਂ
ਬਾਕੀ ਹੁਣ ਉਹ ਵੀ ਹੰਡਣਾ ਕੁੜੀ ਜੀ, ਉਹਨੇ ਜਾਣਾ ਨਹੀਂ ਮੈਨੂੰ ਲੱਗਦਾ ਹੁਣ।
ਨਹੀਂ ਹੁਣ ਨਹੀਂ ਜਾਂਦੀ ਬਾਪੂ, ਮੈਨੂੰ ਪਤਾ ਹੀ ਆ ਉਹਦਾ।
ਹਾਂ ਮੈਨੂੰ ਵੀ ਪਤਾ ਗਾ।
ਹਾਂ ਕਰਤਾ ਹੋਊਗਾ ਮੈਡਮ ਨੂੰ ਫੋਨ ਉਹਨੇ, ਮੈਂ ਲਾ ਕੇ ਪੁੱਛਦਾ। ਹੈਲੋ, ਹਾਂਜੀ, ਗੁੱਡ ਆਫਟਰਨੂਨ ਸਰ। ਉਹ ਸਰ ਐਂ ਕਹਿਣਾ ਸੀਗਾ ਜੀ ਵੀ ਉਹ ਮਿਸਿਸ ਨਹੀਂ ਜਾ ਸਕਦੇ ਨਾਲ। ਹਾਂਜੀ ਹਾਂਜੀ, ਉਹ ਥੋੜੀ ਜਿਹੀ ਪ੍ਰੋਬਲਮ ਹੋ ਗਈ, ਉਹਨਾਂ ਨੇ ਨਾ ਜਾਣਾ ਸੀਗਾ। ਨਹੀਂ ਨਹੀਂ ਨਹੀਂ, ਉਹਨਾਂ ਨੇ ਆਪਦੇ ਘਰੇ ਜਾ ਕੇ ਆਉਣਾ ਸੀਗਾ, ਉੱਥੇ ਥੋੜੀ ਜਿਹੀ ਪ੍ਰੋਬਲਮ ਹੋ ਗਈ। ਹੁਣ ਕਈ ਗੱਲਾਂ ਦੱਸਣ ਵਾਲੀਆਂ ਹੁੰਦੀਆਂ, ਕਈ ਨਹੀਂ। ਹਾਂਜੀ, ਉਹ ਕਹਿੰਦੇ ਸੀ ਮੈਂ ਹਿੰਦੀ ਵਾਲੇ ਮੈਡਮ ਨਾਲ ਗੱਲ ਕਰ ਲਾਂਗੀ, ਤੁਸੀਂ ਉਹਨਾਂ ਨਾਲ ਗੱਲ ਕਰ ਲਓ ਫਿਰ। ਕੋਈ ਗੱਲ ਨਹੀਂ ਜੀ, ਮੈਂ ਤਾਂ ਜਾ ਹੀ ਵੜੂੰਗਾ। ਹਾਂ ਹਾਂ ਹਾਂ, ਠੀਕ ਹੈ ਸਰ, ਫਿਰ ਸਵੇਰੇ ਮਿਲਦੇ ਹਾਂ ਛੇ ਕੁ ਵਜੇ। ਠੀਕ ਹੈ ਜੀ।
ਆਏ ਹੋਇਆ ਦਾ ਕੰਮ ਮੌਕੇ ਤੇ।
ਚੱਲ ਕੋਈ ਨਾ, ਜਾ ਭਾਈ ਫਿਰ, ਇਹ ਵੀ ਜ਼ਿੰਮੇਵਾਰੀ ਵੱਡੀ ਆ, ਜਾਣੀ ਪਊਗਾ।
ਜਵਾਕਾਂ ਦੀ ਜ਼ਿੰਮੇਵਾਰੀ ਸਾਰੀ ਮੇਰੇ ਤੇ ਆ, ਹੋਰ ਕਿਹਦੇ ਤੇ ਆ, ਡੀਬੀ ਮਾਸਟਰ ਹੋਣ ਦੇ ਨਾਤੇ। ਚੱਲ ਮੈਂ ਕਹਿੰਦਾ ਹੁਣ ਕੱਪੜੇ ਕੁਪੜੇ ਪ੍ਰੈਸ ਕਰ ਦੂਗੀ ਤਾਂ।
ਹਾਂ ਹਾਂ, ਕਰਾ ਲਾ। ਇਹਦਾ ਗਿੱਚੀ ਪਿੱਛੇ ਮੱਤ ਹੁੰਦੀ ਆ ਜਨਾਨੀਆਂ ਦੀ, ਇਹਦਾ ਪਤਾ ਹੀ ਨਹੀਂ ਮੱਤ ਹੈ ਕਿੱਥੇ ਆ। ਮਾੜਾ ਮੋਟਾ ਸ਼ਰਮ ਚਾਹੀਦੀ ਆ ਜਨਾਨੀ ਨੂੰ।
ਨੀ ਕੁੜੇ ਲਵਪ੍ਰੀਤ,
ਹਾਂਜੀ,
ਆ ਰੋਟੀ ਪਾਣੀ ਦਾ ਨਹੀਂ ਕੀਤਾ ਕੁਛ, ਕੀ ਬਣਾਏਂਗੀ?
ਜਿਹੜੀ ਸਬਜ਼ੀ ਲਿਆ ਕੇ ਦੇ ਦੋਗੇ ਮੰਮੀ, ਮੈਂ ਤਾਂ ਉਹੀ ਬਣਾ ਲੂੰਗੀ।
ਨਾ ਐ ਮੂੰਹ ਫੁਲਾ ਰੱਖਿਆ ਤੈਨੇ, ਕਿਉਂ?
ਤੁਹਾਨੂੰ ਨਹੀਂ ਪਤਾ ਕਿਉਂ ਫਲਾਇਆ ਹੈ?
ਅੱਛਾ, ਤੂੰ ਮੇਰੀ ਗੱਲ ਦਾ ਗੁੱਸਾ ਕਰ ਗਈ। ਨਾ ਮੇਰੀ ਗੱਲ ਸੁਣ, ਮੈਂ ਤੈਨੂੰ ਜਾਣ ਕੇ ਨਹੀਂ ਟੂਰ ਤੇ ਹਾਂ ਕੀਤੀ, ਪਤਾ ਕਿਉਂ?
ਤੁਸੀਂ ਜਾਣ ਬੁੱਝ ਕੇ ਕੀਤੀ ਹੈ ਮੰਮੀ ਟੂਰ ਤੇ ਜਾਣ ਵਾਸਤੇ ਨਾ, ਕਿਉਂਕਿ ਤੁਸੀਂ ਮੈਨੂੰ ਹੱਸਦੀ ਵਸਦੀ ਨੂੰ ਦੇਖ ਹੀ ਨਹੀਂ ਸਕਦੇ।
ਅੱਛਾ, ਤੈਨੂੰ ਇਹ ਲੱਗਦਾ ਨਾ ਨਾ ਲੋਕਾਂ ਕੋਲੇ ਗੱਲਾਂ ਕਰਿਆ ਕਰ, ਜਾਂ ਤਾਂ ਤੂੰ ਲੋਕਾਂ ਕੋਲੇ ਗੱਲਾਂ ਕਰਦੀਆਂ ਕਰਦੀਆਂ।
ਕਿਉਂ, ਮੈਂ ਲੋਕਾਂ ਕੋਲੇ ਕਿਹਦੀਆਂ ਗੱਲਾਂ ਕਰਤੀਆਂ?
ਨਾ ਨਾ, ਤੈਨੂੰ ਤਾਂ ਜਮੀ ਨਹੀਂ ਕੁਝ ਪਤਾ ਹੈਗਾ, ਤੂੰ ਤਾਂ ਜਮੀ ਆਣ ਜਾਣ ਬਣ ਜਾਂਦੀ ਹੈ ਭਾਈ।
ਮੰਮੀ ਕੋਈ ਨਾ ਪਹੇਲੀਆਂ ਜੀ ਨਾ ਪਾਓ, ਸਾਫ਼-ਸਾਫ਼ ਗੱਲ ਦੱਸੋ ਹੋਈ ਕੀ ਹੈ।
ਆ ਮੱਗਰ ਕੀ ਬਹੂ ਪ੍ਰੀਤ ਕੋਲੇ ਕੀ ਗੱਲ ਕਰੀ ਐ ਤੈਨੇ? ਮੇਰੇ ਕੋਲੇ ਆਈ ਸੀ।
ਕਦੋਂ ਆਈ ਸੀ?
ਹੂੰ, ਦੁਪਹਿਰੇ ਜੇ ਆ ਕੇ ਗਈ ਐ।
ਤੇ ਫੇਰ ਮੈਨੂੰ ਤਾਂ ਪਤਾ ਨਹੀਂ ਲੱਗਿਆ ਉਹ ਕਦੋਂ ਆਈ ਹੈ। ਨਾਲੇ ਮੈਂ ਉਹਦੇ ਕੋਲ ਕਦੋਂ ਬਾਗੀ ਗੱਲਾਂ ਕਰਨ ਵਾਸਤੇ? ਸਾਰਾ ਦਿਨ ਤਾਂ ਮੇਰਾ ਸਕੂਲ 'ਚ ਲੰਘ ਜਾਂਦਾ। ਅੱਜ ਮੈਂ ਘਰੇ ਸੀ, ਅੱਜ ਉਹ ਮੈਨੂੰ ਮਿਲੀ ਨਹੀਂ।
ਲੈ ਦੇਖ ਲੈ, ਫੋਨ ਤੇ ਹੁੰਦੀਆਂ ਹੋਣਗੀਆਂ ਤੁਹਾਡੀਆਂ ਗੱਲਾਂ।
ਮੰਮੀ ਮੇਰੇ ਕੋਲ ਤਾਂ ਉਹ ਵਿਚਾਰੀ ਦਾ ਨੰਬਰ ਵੀ ਨਹੀਂ ਹੈਗਾ। ਤੁਸੀਂ ਗੱਲ ਦੱਸ ਦਿਓ ਕੀ ਕਹਿ ਕੇ ਗਈ ਹੈ ਉਹ ਮੇਰੇ ਬਾਰੇ। ਅੱਛਾ, ਮੇਰੇ ਬਾਰੇ ਕਹਿ ਕੇ ਗਈ ਹੈ ਕੁਛ ਉਹ?
ਹਾਂ ਹਾਂ, ਤੇਰੇ ਬਾਰੇ ਆ ਕੇ ਕੰਮਕਾਰ ਕਰ- ਕਰਾ ਦਿਆ ਕਰੋ, ਇਹ ਤੋਂ ਕਰਾ ਦਿਆ ਕਰੋ ਜੱਸੀ ਤੋਂ, ਤੈਨੂੰ ਪਤਾ ਨਹੀਂ ਹੈਗਾ।
ਉਹ ਅੱਛਾ, ਇਹਦਾ ਮਤਲਬ ਉਹ ਮੇਰੇ ਫੇਵਰ 'ਚ ਬੋਲ ਕੇ ਗਈ ਹੈ। ਉਹ ਤਾਂ ਅਗਲੀ ਤਾਂ ਬੋਲ ਕੇ ਗਈ ਹੈ ਕਿਉਂਕਿ ਸਾਰੇ ਪਿੰਡ ਨੂੰ ਤੁਹਾਡਾ ਪਤਾ ਹੀ ਹੈ ਵੀ ਤੁਸੀਂ ਮੇਰੇ ਨਾਲ ਕੀ ਕੁਛ ਕਰਦੇ ਹੋ।
ਨਾ ਪਹਿਲਾਂ ਕੀ ਪਤਾ ਤੈਨੂੰ ਸਾਰੇ ਪਿੰਡ ਨੂੰ ਮੇਰੇ ਬਾਰੇ ਹੈ ਦੱਸੀ?
ਪਤਾ ਕਿਉਂ ਨਹੀਂ ਹੈਗਾ ਮੰਮੀ? ਇਹੀ ਸਾਰੇ ਪਿੰਡ ਨੂੰ ਪਤਾ ਵੀ ਸਾਡੀ ਦੋਹਾਂ ਦੀ ਤਨਖਾਹ ਤੇ ਥੋ- ਤੁਹਾਡੀ ਅੱਖ ਹੁੰਦੀ ਹੈ ਚੌਵੀ ਘੰਟੇ।
ਨਾ ਫਿਰ ਤੁਸੀਂ ਕਿਹੜਾ ਮੇਰੇ ਹੱਥ ਤੇ ਧਰ ਦੇਣੇ ਤਨਖਾਹ?
ਮੰਮੀ ਜੇ ਤੁਸੀਂ ਸ਼ੁਰੂ ਤੋਂ ਮੇਰੇ ਨਾਲ ਵਧੀਆ ਬਿਹੇਵ ਕੀਤਾ ਹੁੰਦਾ ਨਾ, ਅਸੀਂ ਦੋਵੇਂ ਜਣੇ ਤੁਹਾਨੂੰ ਆਪਦੀ ਸਾਰੀ ਤਨਖਾਹ ਫੜਾ ਦਿੰਦੇ, ਪਰ ਤੁਹਾਨੂੰ ਵੀ ਪਤਾ ਵੀ ਤੁਸੀਂ ਹੁਣ ਤੱਕ ਮੇਰੇ ਨਾਲ ਕਿਹੜੀਆਂ-ਕਿਹੜੀਆਂ ਵਧੀਕੀਆਂ ਕੀਤੀਆਂ ਨੇ।
ਨਾ ਮੈਂ ਤੇਰੇ ਨਾਲ ਕੀ ਵਧੀਕੀਆਂ ਕਰਤੀਆਂ? ਤੇਰੇ ਪੇਕਿਆਂ ਤੋਂ ਕੋਈ ਆਉਂਦਾ ਕੁਛ ਲੈ ਕੇ ਤਾਂ ਨਹੀਂ ਮੈਂ ਤੈਨੂੰ ਕਦੇ ਪੁੱਛਿਆ, ਸਾਰਾ ਕੁਛ ਅੰਦਰ ਲਿਜਾ ਕੇ ਰੱਖ ਲੈਣੀ ਆ। ਮੈਂ ਤੇਰੇ ਨਾਲ ਕਦੇ ਕੋਈ ਗੱਲਬਾਤ ਇਹੀ ਜੀ ਕੀਤੀ ਆ? ਤੈਨੂੰ ਕਿਹਾ ਕੁਛ? ਮਿਹਣੇ ਦੇਣੇ ਦਿੱਤੇ ਨੇ? ਫੇਰ ਕੀ ਆ ਹੁਣ ਜੇ ਤੈਨੂੰ ਕੰਮਕਾਰ ਨੂੰ ਕਹਿ ਦਿੰਦੇ ਤੂੰ ਹੀ ਕਰੇਂਗੀ, ਹੋਰ ਕੌਣ ਕਰੂਗਾ ਆ ਕੇ?
ਬਸ ਕਰੋ ਮੰਮੀ, ਘੱਟੋ ਘੱਟ ਇੰਨੇ ਵੱਡੇ ਝੂਠ ਤਾਂ ਨਾ ਵੱਢੋ। ਉਹ ਤਾਂ ਹੁਣ ਦਸ ਦਿਨਾਂ ਨੂੰ ਮੇਰਾ ਸੰਧਾਰਾ ਆ ਜਾਊਗਾ, ਉਦੋਂ ਹੀ ਪਤਾ ਲੱਗ ਜੂ ਵੀ ਜਿੰਦੇ ਕੌਣ ਲਾ ਕੇ ਰੱਖਦਾ ਹੈ। ਜਿੰਦੇ ਤਾਂ ਤੁਸੀਂ ਮੇਰੀਆਂ ਚੀਜ਼ਾਂ ਲਾ ਕੇ ਰੱਖਦੇ ਹੋ। ਮੇਰੇ ਪੇਕਿਆਂ ਦੇ ਗਹਿਣੇ ਉਹ ਨਹੀਂ ਤੁਸੀਂ ਛੱਡੇ, ਸੂਟ ਸੀ ਜਿਹੜੇ ਮੇਰੇ ਬਰੀ ਵਾਲੇ ਉਹ ਤੁਸੀਂ ਚੁਕਾ ਦਿੰਦੇ ਹੋ ਰਿਸ਼ਤੇਦਾਰੀਆਂ 'ਚ, ਆਖੇ ਪੁਰਾਣੇ ਹੋ ਗਏ ਹੁਣ ਕਿਹੜਾ ਤਾਂ ਪਾਉਣੇ ਨੇ। ਕੀ ਗੱਲ ਬਈ, ਮੈਂ ਸਕੂਲ 'ਚ ਆਹੀ ਪਾ ਕੇ ਜਾਈ ਜਾਵਾਂ ਵਾਰ-ਵਾਰ ਰਿਪੀਟ ਕਰਕੇ?
ਫੇਰ ਕਿੱਡੀ ਕੀ ਗੱਲ ਹੋ ਗਈ, ਅਸੀਂ ਦੋ ਸੂਟਾਂ ਨਾਲ ਹੀ ਵਕਤ ਕੱਢ ਲੈਂਦੇ ਸੀ।
ਮੰਮੀ, ਤੁਸੀਂ ਨਾ ਗੁੱਸਾ ਤਾਂ ਕਰੋਗੇ, ਪਰ ਤੁਸੀਂ ਅਨਪੜ੍ਹ ਹੋ, ਤੁਸੀਂ ਘਰ ਤੱਕ ਸੀਮਤ ਹੋ, ਮੈਂ ਬਾਹਰ ਵੀ ਕੰਮ ਕਰਨੇ ਹੁੰਦੇ ਨੇ।
ਹਾਏ ਮੈਂ ਮਰ ਜਾ, ਆ ਸੁਣਦੇ ਹੋ? ਆ ਸੁਣ ਲਓ ਆ ਕੇ, ਦੇਖ ਲਓ, ਅਨਪੜ੍ਹ ਆ ਮੈਂ ਤਾਂ, ਮੈਨੂੰ ਤਾਂ ਲੱਛਣ ਨਹੀਂ ਕਾਸੇ ਦਾ।
ਬਸ ਕਰੋ, ਨਾ ਮੇਰਾ ਜਲੂਸ ਕੱਢਿਆ ਕਰੋ। ਹਰ ਵਾਰੀ ਸਾਰੇ ਟੱਬਰ ਨੂੰ ਇਕੱਠਾ ਕਰਨ ਦਾ ਠੇਕਾ ਲੈ ਰੱਖਿਆ ਤੁਸੀਂ ਨੇ।
ਆਓ ਮੈਂ ਹੀ ਜਲੂਸ ਕੱਢਦੀ ਆ, ਤੁਹਾਨੂੰ ਕਹਿੰਦਾ ਜਲੂਸ ਕੱਢਣਾ ਆਉਂਦਾ? ਬੇ ਭਾਈ ਚੁੱਪ ਕਰਾ ਲਿਆ ਕਰ, ਕਦੇ ਤਾਂ ਇਹਦੇ ਛੱਕੜੇ ਪਾ ਲਿਆ ਕਰ।
ਤੁਸੀਂ ਨਾ ਆਪਣੀ ਮਾਂ ਨੂੰ ਚੁੱਪ ਕਰਾ ਲਓ, ਮੇਰੀ ਕੋਈ ਗਲਤੀ ਨਹੀਂ, ਤੁਸੀਂ ਬੋਲਦੇ ਹੋ।
ਉਹ ਮੇਰੀ ਗੱਲ ਸੁਣੋ ਪਹਿਲਾਂ, ਤੁਸੀਂ ਦੋਵੇਂ ਜਾਣੀ ਚੁੱਪ ਕਰੋ। ਗੱਲ ਕੀ ਹੋਈ ਹੈ, ਗੱਲ ਦੱਸੋ। ਕਿਉਂ ਹੁਣ ਤੁਸੀਂ ਰਸੋਈ 'ਚ ਵੜ ਕੇ ਲੜਨ ਲੱਗ ਗਈਆਂ?
ਗੱਲ ਕੀ ਹੋਈ ਹੈ
ਮੂੰਹ ਫੁਲਾ ਰੱਖਿਆ ਇਹਨੇ, ਦੱਸ ਕੋਈ ਕੰਮ ਕਰਕੇ ਰਾਜੀ ਨਹੀਂ ਹੈਗੀ, ਇੱਥੇ ਟੂਰ ਤਾਂ ਨਹੀਂ ਮੈਨੂੰ ਭੇਜਿਆ।
ਬਾਈ? ਜਦੋਂ ਤੁਸੀਂ ਮੈਨੂੰ ਹੱਸਦੀ ਨੂੰ ਦੇਖ ਨਹੀਂ ਸਕਦੇ, ਮੈਨੂੰ ਬੁਲਾਉਣਾ ਤੁਹਾਨੂੰ ਪਸੰਦ ਨਹੀਂ, ਤੁਸੀਂ ਕਿਉਂ ਠੂਹ ਆ ਕੇ ਮੈਨੂੰ ਬੁਲਾਉਂਦੇ ਹੋ?
ਨਾ ਲੋਕਾਂ ਕੋਲ ਤਾਂ ਜਾ ਜਾ ਕੇ ਇਹ ਗੱਲਾਂ ਕਰਦੀ ਆ, ਮੈਨੂੰ ਬੁਰਾ ਨਹੀਂ ਲੱਗੂਗਾ? ਮੇਰੀ ਸੱਸ ਆਏ, ਮੇਰੀ ਸੱਸ ਆਇਆ, ਮੈਨੂੰ ਕੰਮ ਤੇ ਲਾਉਂਦੀ ਐ ਕਰਦੀ ਆ, ਦੱਸ।
ਇੱਕ ਬੰਦਾ ਵੀ ਕਹਿ ਦੇ, ਇੱਕ ਬੰਦਾ ਵੀ ਕਹਿ ਦੇ ਮੈਂ ਤੁਹਾਡੀ ਚੁਗਲੀ ਕਰਕੇ ਆਈ ਆ, ਮੈਂ ਤੇ ਘਰੋਂ ਬਾਹਰ ਨਹੀਂ ਪੈਰ ਪੱਟਦੀ।
ਕਿਹਦੇ ਕੋਲੇ? ਹਾਂ, ਉਹ ਬੇਬੇ ਤਾਂ ਜਾਂਦੀ ਨਹੀਂ ਕਿਸੇ ਪਾਸੇ ਸਕੂਲ ਤੋਂ
ਨਹੀਂ
ਮਰੀ ਉਹਨੇ ਪਾਪਾ।
ਕੋਈ।
ਆ ਜਿਹੜੇ ਐਡੇ ਐਡੇ ਛਿੱਤਰ ਰੱਖੇ ਹੋਏ ਨੇ, ਉਹ ਵੀ ਤਾਂ ਕੰਮ ਆਉਂਦੇ ਨੇ, ਉਹਨਾਂ 'ਚ ਨੰਬਰ ਨਹੀਂ ਹੁੰਦੇ। ਬਥੇਰੇ ਤੂੰ ਗੱਲਬਾਤ ਕਰਦੀ ਹੋਏਂਗੀ, ਕਿਉਂ ਤੇਰੇ ਕੋਲ ਝੂਠ ਬੋਲਦੀ ਆ?
ਮੇਰੀ ਗੱਲ, ਮੇਰੀ ਨਾ ਇੱਕ ਗੱਲ ਕੰਨ ਖੋਲ ਕੇ ਸੁਣ ਲਓ, ਬਾਅਦ ਚ ਨੂੰਹਾਂ ਬਦਨਾਮ ਹੁੰਦੀਆਂ ਨੇ। ਅਸੀਂ ਤਾਂ ਦੋਹੇ ਜਣੇ ਆਪਦਾ ਬੋਰੀਆ ਬਿਸਤਰਾ ਪੈਕ ਕਰਕੇ ਨਾ ਹੁਣ ਤਿੱਤਰ ਹੋ ਜਾ ਕੇ ਮੁੜ ਕੇ ਇੱਥੇ ਵੜਨੇ ਨਹੀਂ।
ਬੇਬੇ ਕਮਾਲ ਹੋ ਗਈ।
ਲੱਖ ਰੁਪਈਆ ਮਹੀਨੇ ਦਾ ਕਮਾਉਂਦੇ ਆ, ਲੱਖ ਰੁਪਈਆ।
ਹਾਂ,
ਅੱਛਾ
ਹਾਂ
ਇਹ ਗੱਲਾਂ ਤੂੰ ਹੀ ਦਿਮਾਗ 'ਚ ਪਾਉਣੀ ਆ, ਤੇ ਜੇ ਐਂ ਬੋਲਦੀ ਆ ਤਾਂ ਗੱਲ ਸੁਣ ਲੈ ਮੇਰੀ, ਠੀਕ ਹੈ? ਇਹ ਤਾਂ ਕਿਤੇ ਜਾਂਦੀ ਨੀ ਗੀ ਟੂਰ ਤੇ।
ਯਾਰ, ਤੁਸੀਂ ਐ ਤਾਂ ਦੇਖ ਲਓ ਵੀ ਬ- ਬੰਦਾ ਤੁਹਾਡੀ ਇੰਨੀ ਰਿਸਪੈਕਟ ਕਰਦਾ, ਤੁਹਾਨੂੰ ਮੰਮੀ ਮੰਮੀ ਕਰਦਾ, ਤੁਸੀਂ ਸਾਨੂੰ ਜਿਉਣ ਹੀ ਨਹੀਂ ਦਿੰਦੇ।
ਮੰਮੀ ਕਹੇਂਗੀ ਭਾਈ ਇਹਦੇ ਮਗਰ ਲੱਗ ਕੇ ਆਈਆਂ, ਮੁੰਡਾ ਇਹ ਮੇਰਾ।
ਮੇਰੀ ਗੱਲ ਸੁਣ ਲੈ ਮਾਤਾ, ਠੀਕ ਹੈ? ਹੁਣ ਕਲੇਸ਼ ਕਿਹੜੀ ਗੱਲ ਤੋਂ ਸ਼ੁਰੂ ਹੋਇਆ, ਪਹਿਲਾਂ ਮੈਨੂੰ ਤੂੰ ਉਹ ਦੱਸ ਦੇ ਕੀ ਗੱਲ ਹੈ। ਟੂਰ ਵਾਲੀ ਗੱਲ ਤਾਂ ਇਹਨੇ ਆਪ ਹੀ ਕਿਹਾ ਵੀ ਮੈਂ ਜਾਣਾ ਨਹੀਂਗਾ, ਉਸ ਗੱਲ ਤੇ ਕਿਉਂ
ਮੈਂ ਦੱਸਦੀ ਆ ਕਲੇਸ਼, ਮੈਂ ਦੱਸਦੀ ਆ।
ਸੁਣ
ਕਲੇਸ਼ ਕਰਦੇ ਹੋ?
ਮੈਨੂੰ
ਲੈ, ਉਹ ਵੀ ਲਾਊਗੀ ਉਂਗਲਾਂ, ਸੁਣ ਲੈ ਤੈਨੂੰ ਦੱਸੂਗੀ ਹੁਣ ਸਾਰਾ ਕੁਛ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਹ ਤੇਰੇ ਮੂੰਹ ਤੇ
ਇਹ ਉਂਗਲਾਂ ਨਹੀਂ ਹੁੰਦੀਆਂ ਮੰਮੀ, ਮੂੰਹ ਤੇ ਗੱਲ ਕਰ ਰਹੀ ਆ।
ਅੱਛਾ
ਗੱਲ ਕਰੂ। ਹਾਂ ਦੱਸ।
ਹਾਂ ਠੀਕ ਹੈ, ਪਿੱਠ ਨਹੀਂ, ਪਿੱਛੇ ਨਹੀਂ ਕਰਦੀ, ਨਾਲੇ ਪ੍ਰੀਤ ਪ੍ਰੀਤ ਦੀ ਵੀ ਪਿੱਠ ਸੁਣਦੀ ਐ। ਆ ਕੇ ਪ੍ਰੀਤ ਆ ਕੇ ਕਹਿ ਕੇ ਗਈ ਐ, ਤੂੰ ਪ੍ਰੀਤ ਦੇ ਚੁ- ਉਂਗਲਾਂ ਲਾ ਕੇ ਆਈ ਐ ਵੀ ਮੈਂ ਤਾਂ ਘਰ ਦਾ ਕੰਮ ਕਰਾਉਂਦੇ ਨੇ, ਕੰਮ ਵਾਲੀ ਰੱਖ ਲਓ। ਮੈਨੂੰ ਪ੍ਰੀਤ ਕਿੱਦੇ ਮਿਲ ਗਈ? ਪ੍ਰੀਤ ਨੂੰ ਮੂੰਹ ਤੇ ਲੈ ਕੇ ਆਓ।
ਓਏ
ਨਾ ਫਿਰ ਤਾਂ ਕਹੀਆਂ ਨਹੀਂ, ਉਹਨੇ ਆ ਕੇ ਕਿਵੇਂ ਕਹਿਤੀ ਆ ਮੈਨੂੰ, ਤੂੰ ਤਾਂ ਮਾਰਿਆ ਆਈਆਂ ਆਪਦੀਆਂ ਗਵਲੀਆਂ ਨਾ ਮਾਰਿਆ ਕਰ ਤੂੰ ਸਾਰਾ ਦਿਨ।
ਮੈਨੂੰ ਕੀ ਪਤਾ ਉਹਨੇ ਕਿਵੇਂ ਕਹਿ
ਚੁੱਪ ਤਾਂ ਕਰ ਜਾ ਬੇਬੇ, ਚੁੱਪ ਤਾਂ ਕਰ ਜਾ, ਮੇਰੀ ਗੱਲ ਸੁਣ ਲਵਪ੍ਰੀਤ।
ਬਗਲਿਆ ਨਾ ਮਰਿਆ ਕਰ।
ਉਹ ਪ੍ਰੀਤ ਨੇ ਤਾਂ ਆਈ ਹੈ, ਮਤਲਬ ਮੈਂ ਨਾ ਉਹਦੇ ਕੋਲ ਗਿਆ ਸੀ ਤਾਰੀ ਕੋਲੇ, ਮੈਂ ਜਾਂਦਾ ਸੀ ਨਾਈ ਕੋਲੇ, ਮੈਨੂੰ ਰਾਹ 'ਚ ਮਿਲ ਗਿਆ ਤਾਰੀ।
ਦੇਖ ਲਓ, ਤੁਹਾਡੇ ਪੁੱਤ ਨੇ ਕਰੀ ਉਹਦੇ ਘਰ ਵਾਲੇ ਕੋਲੇ ਗੱਲ, ਉਹਨੇ ਆਪਣੀ ਬਹੂ ਕੋਲੇ ਕਰਤੀ ਹੋਣੀ।
ਉਹ ਗੱਲ ਮੈਂ ਉਹ ਗੱਲ ਨਹੀਂ ਕਰੀ, ਉਹ ਤਾਂ ਇੱਥੇ ਬੈਠਾ।
ਨਾ ਤੈਨੂੰ ਕਰਨ ਦੀ ਕੀ ਲੋੜ ਪਈ ਸੀ ਗੱਲ ਕੋਈ?
ਹਾਂ, ਮਾਰੋ ਟੱਕਰ ਇਹਦੇ ਨਾਲ, ਮਾਰੋ ਟੱਕਰ ਆਪਦੇ ਪੁੱਤ ਨਾਲ ਹੁਣ।
ਉਹ ਬੇਬੇ ਗੱਲ ਤਾਂ ਸੁਣ ਲੈ, ਮੈਂ ਤਾਂ ਨਾਈ ਕੋਲੇ ਜਾਂਦਾ ਸੀ, ਉਹਦੀ ਦੁਕਾਨ ਬੰਦ ਪਈ ਸੀਗੀ, ਉਹਦੇ ਕੋਲੇ ਬਹਿ ਗਿਆ ਪੰਜ ਮਿੰਟ, ਤੇ ਉਹ ਕਹਿੰਦਾ ਵੀ ਯਾਰ ਐਂ ਕਰਕੇ ਤੁਹਾਡੇ ਘਰੇ ਕਲੇਸ਼ ਪਿਆ ਰਹਿੰਦਾ ਯਾਰ, ਚਾਰੇ ਪਾਸੇ ਬੁੜੀਆਂ ਗੱਲਾਂ ਕਰਦੀਆਂ ਨੇ। ਕਹਿੰਦਾ
ਨਾ ਤੁਹਾਨੂੰ ਕੀ ਲੋੜ ਸੀ ਘਰ ਦਾ ਭੇਤ ਕਿਸੇ ਨੂੰ ਦੇਣ ਦੀ?
ਉਹ ਕਹਿੰਦਾ ਕਿਹੜੀ ਗੱਲ ਦਾ ਕਲੇਸ਼ ਆ, ਮੈਨੂੰ ਦੱਸ ਤਾਂ ਦੇ, ਇੰਨਾ ਰੌਲਾ ਕਾਹਤੋਂ ਪੈਂਦਾ? ਕਹਿੰਦਾ ਸਾਡੇ ਤਾਂ ਕਦੇ ਘਰੇ ਰੌਲਾ ਪਿਆ ਨਹੀਂਗਾ। ਫਿਰ ਮੈਂ ਦੱਸਦਾ ਵੀ ਯਾਰ ਆਹ ਗੱਲ ਪਿੱਛੇ ਬੇਬੇ ਲੜਦੀ ਰਹਿੰਦੀ ਆ ਮੇਰੇ ਨਾਲ। ਫਿਰ ਮੈਂ ਦੱਸਤਾ ਵੀ ਆਹ ਗੱਲ ਪਿੱਛੇ ਲੜਦੀ ਰਹਿੰਦੀ ਆ ਬੇਬੇ ਮੇਰੇ ਨਾਲ।
ਬਸ ਦੇਖ ਲਿਆ, ਹੁਣ ਤਾਂ ਨਹੀਂ ਮੈਂ ਚੁਗਲੀ ਲਾਈ, ਹੁਣ ਤਾਂ ਤੁਹਾਡੇ ਪੁੱਤ ਨੇ ਲਾਈ ਹੈ ਨਾ। ਤੁਸੀਂ ਜਿਹੜਾ ਕੁਝ ਮੇਰਾ ਕਰਨਾ ਸੀ ਆਪਦੇ ਪੁੱਤ ਦਾ ਕਰਕੇ ਦਿਖਾਓ ਹੁਣ। ਉਹ ਤਾਂ ਤੁਹਾਡਾ ਪੁੱਤ ਹੈ, ਉਹਦੇ ਸਾਹਮਣੇ ਤਾਂ ਤੁਹਾਡੀ ਜ਼ੁਬਾਨ ਨਹੀਂ ਨਿਕਲਦੀ। ਮੈਂ ਤਾਂ ਰਹਿ ਗਈ ਹੋਈ ਬਗਾਨੀ ਦੀ ਬਗਾਨੀ।
ਨਹੀਂ ਫਿਰ ਬਗਾਨੀਆਂ ਤਾਂ ਬਗਾਨੀਆਂ ਹੀ ਰਹਿੰਦੀਆਂ ਹੁੰਦੀਆਂ ਨੇ, ਪੁੱਤ ਪੁੱਤ ਹੀ ਰਹਿਣਾ ਹੁੰਦਾ।
ਉਹ ਬੇਬੇ ਮੇਰੀ ਗੱਲ ਸੁਣ, ਫਿਰ ਮੈਂ ਕਿਹੜਾ ਕਿਸੇ ਕੋਲੇ ਗਲਤ ਗੱਲ ਕਹੀ ਹੈ ਜਾ ਕੇ? ਮੈਂ ਤੁਹਾਨੂੰ ਐਂ ਦੱਸਿਆ ਵੀ ਰੌਲਾ ਮੁੱਕੂਗਾ ਕਿਵੇਂ, ਸਲਾਹ ਮੰਗੀ ਸੀਗੀ। ਉਹ ਕਹਿੰਦਾ ਫਿਰ ਸਲਾਹ ਤਾਂ ਇਹੀ ਹੈ, ਕਹਿੰਦਾ ਬਈ ਜਾਂ ਤਾਂ ਤੁਸੀਂ ਆਪਦਾ ਅੱਡ ਰਹਿਣ ਲੱਗ ਜਾਓ, ਠੀਕ ਹੈ। ਹੋਰ ਉਹਨੇ ਮੈਨੂੰ ਕੀ ਕਹਿਣਾਗਾ? ਉਹ ਮੈਂ ਕਿਹੜਾ ਉਹਦੀ ਗੱਲ ਮੰਨ ਲਈ।
ਆਪਾਂ ਨੂੰ ਤਾਂ ਸਾਰੇ ਆਹੀ ਸਲਾਹ ਦਿੰਦੇ ਨੇ ਜੀ, ਬੈਸਟ ਸਲਾਹ ਹੈ ਇਹ। ਮੈਂ ਤਾਂ ਆਹੀ ਡਿਸੀਜਨ ਲਿਆ, ਤੁਸੀਂ ਟੂਰ ਲਾ ਕੇ ਆਓ ਪੰਜ ਸੱਤ ਦਿਨਾਂ ਦਾ ਜਿਹੜਾ ਲਾਉਣਾ ਹੈ।
ਹਾਂ,
ਇਹ ਤੋਂ ਬਾਅਦ ਆਪਾਂ ਤਾਂ ਸ਼ਹਿਰ ਚੱਲਦੇ ਆ, ਆਪਾਂ ਨੂੰ ਕੀ ਲੋੜ।
ਆਓ ਚੱਕੋ ਤੁਸੀਂ ਸਮਾਨ, ਚੱਕਣ ਦਿੰਦੀ ਆ ਮੈਂ ਤੁਹਾਨੂੰ, ਬੜੇ ਵੱਡੇ ਨੇ ਇਹ।
ਤੇ ਫਿਰ ਬੇਬੇ ਮੇਰੀ ਗੱਲ ਸੁਣ, ਜੇ ਤੂੰ ਸਾਨੂੰ ਇੱਥੋਂ ਜਾਣ ਵੀ ਨਹੀਂ ਦੇਣਾ, ਤੂੰ ਫਿਰ ਸਾਡੇ ਨਾਲ ਲੜਦੀ ਕਾਹਤੋਂ ਆ?
ਫਿਰ ਰਹਿਣ ਤਾਂ ਦੇ ਦੇ, ਬਸਣ ਤਾਂ ਦੇ ਦੇ ਇਸ ਘਰ 'ਚ।
ਰਹਿਣ ਤਾਂ ਦੇ। ਕਿਉਂ?
ਨਾ ਮੈਂ ਤੁਹਾਨੂੰ ਬਸਣ ਨਹੀਂ ਦਿੰਦੀ। ਰੋਟੀ ਪਾਣੀ ਤੁਸੀਂ ਉਹ ਚੱਜ ਦਾ ਖਾਣਾ, ਦੱਸ ਮੈਂ ਤੁਹਾਨੂੰ ਕਿੱਦੇ ਹੱਥ ਚੋਂ ਫੜ ਕੇ ਖੋਇਆ ਤੁਹਾਡੇ?
ਅਸਲ 'ਚ ਤੂੰ ਤਾਂ ਸਾਡੇ ਦੋਹੇ ਦੀਆਂ 'ਚ ਫਰਕ ਪਾਉਣਾ ਚਾਹੁੰਦੀ ਐ ਵੀ ਮੇਰਾ ਪੁੱਤ ਮੇਰੇ ਇਸ਼ਾਰਿਆਂ ਤੇ ਨੱਚੇ, ਤੇਰੇ ਇਸ਼ਾਰਿਆਂ ਤੇ ਨਹੀਂ ਹੁਣ ਨੱਚਦਾ ਇਹ।
ਹੂੰ ਲਵਪ੍ਰੀਤ, ਮੈਂ ਸਮਝਾਉਣਾ, ਮੇਰੀ ਗੱਲ ਸੁਣ ਬੇਬੇ, ਠੀਕ ਹੈ? ਅਸੀਂ ਜਾਂਦੇ ਹਾਂ ਬਾਹਰ, ਸਾਡਾ ਕਿੰਨਾ ਰੁਤਬਾ ਦੋਨਾਂ ਦਾ ਹੈ, ਟੀਚਰ ਟੀਚਰ ਕਰਕੇ ਸਾਨੂੰ ਬੁਲਾਉਂਦੇ ਨੇ, ਸਾਰੇ ਰਿਸਪੈਕਟ ਦਿੰਦੇ ਆ ਸਾਨੂੰ, ਦਿੰਦੇ ਆ ਕਿ ਨਹੀਂ ਦਿੰਦੇ? ਘਰੇ ਅਸੀਂ ਤੇਰੇ ਨਾਲ ਕੁੱਤੇ ਵਾਂਗੂ ਲੜੀ ਜਾਂਦੇ ਹਾਂ, ਸਾਡੀ ਭੋਲਾ ਇੱਜ਼ਤ ਹੀ ਹੈ ਨਹੀਂ ਘਰੇ।
ਤੁਸੀਂ ਐ ਵੀ ਕਹਿ ਦੋ ਵੀ ਅਸੀਂ ਤੁਹਾਡੀ ਵੀ ਇੱਜ਼ਤ ਨਹੀਂ ਕਰਦੇ ਸੀ ਹਨਾ, ਹੁਣ ਤੱਕ ਤੁਹਾਡੀ ਇੱਜ਼ਤ ਕਰਦੇ ਰਹੇ ਆ, ਪਰ ਜਿਹੜਾ ਫਰਕ ਤੁਸੀਂ ਮੇਰੇ ਤੇ ਜੱਸੀ 'ਚ ਕਰ ਰਹੇ ਹੋ ਨਾ, ਉਹ ਚੰਗਾ ਨਹੀਂ ਹੈਗਾ ਤੁਹਾਡੇ ਵਾਸਤੇ ਮੰਮੀ।
ਤੂੰ ਮੇਰੀ ਗੱਲ ਸੁਣ, ਤੂੰ ਇਹਨਾਂ ਦੇ ਵਿਚਾਲੇ ਪਈ ਨੇ, ਕੁਛ ਮਰਜ਼ੀ ਕੁਛ ਮਰਜ਼ੀ ਕਰੀ ਜਾਣ ਇਹ ਦੋਨੇ ਜਾਣੀਆਂ, ਨ- ਦਰਾਣੀਆਂ ਜਠਾਣੀਆਂ।
ਨਾ ਇਹ ਕਿਵੇਂ ਕਰੀ ਜਾਣ ਆਪਦੇ ਮਨ ਆਈਆਂ ਦੋਨੇ ਜਾਣੀਆਂ ਹੈ? ਮੇਰੀ ਧੀ ਨੇ ਹੁਣ ਤੁਰ ਜਾਣਾਗਾ ਵਿਚਾਰੀ ਨੇ, ਉਹਨੇ ਸਾਰੇ ਅੱਗੇ ਕੰਮ ਹੀ ਕਰਨੇ ਨੇ। ਦੱਸ ਕਿਉਂ ਇਹਨੂੰ ਕੁਝ ਕਹਿਣ ਦੇ ਮੈਂ ਉਹਨੂੰ ਮੈਂ?
ਅੱਛਾ, ਤੁਹਾਡੀ ਧੀ ਨੇ ਸਹੁਰੇ ਜਾ ਕੇ ਕੰਮ ਕਰਨੇ ਨੇ, ਤੁਸੀਂ ਕਰਨ ਦੇ ਦੋਗੇ ਕੰਮ ਉਹਨੂੰ ਉਹਦੇ ਸਹੁਰੇ ਘਰੇ? ਉਹਦੇ ਵਿਆਹ ਤੋਂ ਬਾਅਦ ਜੇ ਦੋ ਮਹੀਨੇ ਉਹਦਾ ਤਾਂ ਤਲਾਕ ਨਾ ਤੁਸੀਂ ਨੇ ਕਰਾਤਾ ਨਾ, ਮੇਰਾ ਨਾਂ ਬਦਲ ਦਿਓ ਤੁਸੀਂ।
ਲਵਪ੍ਰੀਤ ਚੱਲ ਕੋਈ ਨਾ, ਤੂੰ ਕਿਉਂ ਐਵੇਂ ਬੋਲੀ ਜਾਂਦੀ ਐ?
ਪਤਾ ਹੀ ਹੈ ਮੈਨੂੰ ਆਕਾਸ਼ ਤੁਹਾਡੀ ਮਾਂ ਦਾ ਚੰਗੀ ਤਰ੍ਹਾਂ ਪਤਾ ਮੈਨੂੰ।
ਦੇਖ ਲਿਆ, ਸਾਹਮਣੇ ਖੜੀ ਦੂਸ਼ਣ ਲਾਈ ਜਾਂਦੀ ਆ ਮੇਰੇ ਤੇ, ਆਹੀ ਜੀ ਆ ਮੈਂ।
ਓਏ ਬੇਬੇ, ਉਹ ਬੇਬੇ ਬੋਲਣ ਨੂੰ ਬੁਲਾਉਣੀ ਆ, ਮੈਂ ਕਹੀ ਜਾਣਾ ਜੇ ਤੂੰ ਉਹਨੂੰ ਬੋਲੇਂਗੀ ਤਾਂ ਬੁਲਾ ਲੇਂਗੀ। ਕਿੱਦੇ ਦਾ ਕਹੀ ਜਾਣਾ ਵੀ ਚੁੱਪ ਕਰ ਜਾ, ਚੁੱਪ ਕਰ ਜਾ, ਕਿਉਂ ਇਹਨਾਂ ਪੌੜੀਆਂ ਨੂੰ ਪਹੁੰਚਦੀ ਆ?
ਮੇਰੀ ਗੱਲ ਸੁਣ ਲਓ ਦੋਨੇ ਜਾਣੇ ਚੁੱਪ ਕਰਕੇ ਨਾ, ਕੋਈ ਲੋੜ ਨਹੀਂ ਕਿਤੇ ਜਾਣ ਦੀ, ਆਪਦਾ ਕਰੋ ਆਪਦਾ ਖਾਓ।
ਕਰਕੇ ਖਾਈ ਤਾਂ ਜਾਂਦੇ ਆ, ਤਾਂ ਕਿਸੇ ਨੂੰ ਕੁਛ ਕਹਿੰਦੇ ਵੀ ਨਹੀਂ, ਦੱਸ ਕਹਿੰਦੇ ਆ ਕਿਸੇ ਨੂੰ ਕੁਛ?
ਤੁਸੀਂ ਐ ਲਾ ਲਓ ਜੇ ਮੇਰੀ ਥਾਂ ਤੇ ਕੋਈ ਹੋਰ ਹੁੰਦੀ, ਧੱਕੇ ਨਾਲ ਸਰੀਕਾ ਕਰਕੇ ਟੂਰ ਤੇ ਜਾਂਦੀ। ਮੈਂ ਫਿਰ ਵੀ ਤੁਹਾਡੀ ਇੱਜ਼ਤ ਵਾਸਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਘਰੇ ਨਾ ਕਲੇਸ਼ ਹੋਵੇ, ਢਕਿਆ ਰਹਿਣ ਦੇ, ਪੈ ਜਾਣ ਦੇ ਪਰਦਾ ਜਿਹੜਾ ਪਿਆ।
ਮੈਂ ਵੀ ਫੋਨ ਕਰਦਾ ਪ੍ਰਿੰਸੀਪਲ ਨੂੰ, ਕੋਈ ਗੱਲ ਨਹੀਂ ਮੈਂ ਇਕੱਲਾ ਆ ਜਾਊਂਗਾ, ਵੀ ਮੇਰੀ ਵਾਈਫ ਦਾ ਤਾਂ ਘਰੇ ਸਰਦਾ ਨਹੀਂਗਾ। ਬਸ ਖੁਸ਼ ਆ ਹੁਣ ਤਾਂ ਤੂੰ?
ਚਲੋ ਤੁਹਾਡੀ ਪੈਕਿੰਗ ਕਰਾਂ ਮੈਂ, ਇੱਥੇ ਨਾ ਖੜੋ, ਇਹਦੇ ਮਗਜ ਖਪਾਈ ਕਰਨ ਦਾ ਕੋਈ ਤਰੀਕਾ ਉਹ ਨਹੀਂ ਹੈਗਾ, ਇਹਦਾ ਦਿਮਾਗ ਹੀ ਇਹੋ ਜਿਹਾ ਹੈ। ਨਾਲੇ ਤੇ ਗੱਲ ਨੀ ਮੇਰੀ ਯਾਦ ਰੱਖੀ, ਤੇਰਾ ਕੁਛ ਨਹੀਂ ਜਾਣਾ ਪਰ ਸਾਡੇ ਦੋਹਾਂ ਦਾ ਰਿਸ਼ਤਾ ਤੂੰ ਖਰਾਬ ਕਰਕੇ ਹਟੇਂਗੀ।
ਬੂ ਮੈਂ ਮਰ ਜਾ, ਲੋੜਾ ਹੀ ਆ ਗਿਆ। ਦੇਖ ਲੈ ਕਿਵੇਂ ਮੁੰਡੇ ਨੂੰ ਪਿੱਛੇ ਲਾ ਕੇ ਰਹਿ ਗਈ, ਛੱਡਿਆ ਕੁਛ ਮੇਰੇ ਜੋਗਾ? ਬਸ ਚ ਕਰ ਰੱਖਿਆ ਪੂਰਾ ਮੁੰਡਾ ਤਾਂ, ਉਹ ਵੀ ਨਹੀਂ ਬੋਲਦਾ ਮਾਂ ਦੇ ਹੱਕ 'ਚ ਤਾਂ।